ਸੋ ਜ਼ਿੰਦਾ ਦਿਲੀ ਦੀ ਮਿਸਾਲ ਤੇ ਬੀਸੀ ਕਲਚਰਲ ਭੰਗੜਾ ਅਕੈਡਮੀ ਦੇ ਜਿਹੜੇ ਕੋਚ ਨੇ ਰੂਪੀ ਕੈਂਥ ਜੀ, ਸਾਡੇ ਨਾਲ ਮੌਜੂਦ ਨੇ ਸਟੂਡੀਓ ਦੇ ਵਿੱਚ। ਰੂਪੀ ਕੈਂਥ ਜੀ, ਸਵਾਗਤ ਹੈ ਜੀ ਤੁਹਾਡਾ The Morning Show ਦੇ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਰੂਪੀ ਕੈਂਥ ਜੀ, ਪਹਿਲਾਂ ਤਾਂ ਆਪਣੀ ਸਿਹਤ ਦਾ ਦੱਸੋ ਸਾਨੂੰ, ਕਿਵੇਂ ਠੀਕ ਠਾਕ ਹੋ, ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਸਿਹਤ ਚੜ੍ਹਦੀ ਕਲਾ, ਬਾਬੇ ਦਾ ਆਸ਼ੀਰਵਾਦ ਆ ਤੇ ਜ਼ਿੰਦਗੀ ਸ਼ੁਰੂ ਕਰ ਲਈ ਦੁਬਾਰੇ, ਸੋ ਹੁਣ ਉਮੀਦ ਆ ਵੀ ਵਧੀਆ ਹੀ ਹੋਊਗੀ।
ਹੂੰ ਹੂੰ ਜੀ ਹੂੰ ਹੂੰ ਜੀ, ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਵਾਲਾ ਜਿਹੜਾ ਸ਼ਬਦ ਹੁੰਦਾ ਨਾ, ਇਹ ਬੜੇ ਲੋਕਾਂ ਨੂੰ ਡਰਾਉਂਦਾ ਵੀ ਹੈ ਤੇ ਹੈਰਾਨ ਵੀ ਕਰ ਦਿੰਦਾ ਵੀ ਕੀ ਜ਼ਿੰਦਗੀ ਦੁਬਾਰਾ ਸ਼ੁਰੂ ਕੀਤੀ ਜਾ ਸਕਦੀ ਹੈ?
ਹਾਂਜੀ। ਹਾਂ, ਬਿਲਕੁਲ ਅ, ਕੀਤੀ ਜਾ ਸਕਦੀ ਹੈ। ਹੁਣ ਐਗਜ਼ਾਮਪਲ ਤਾਂ ਮੈਂ ਹੀ ਬੈਠਾ ਮੂਹਰੇ।
ਹੂੰ
ਮੈਨੂੰ ਜਦੋਂ ਮੈਂ ਹਸਪੀਟਲ ਸੀ, ਮੈਨੂੰ ਲੱਗਦਾ ਸੀ ਵੀ ਮੇਰਾ ਅੰਤ ਆ ਗਿਆ ਹੈ ਤੇ ਮੌਤ ਦੀ ਆਗੋਸ਼ ਦੇ ਵਿੱਚ ਪੰਜ ਸਾਲ ਪਿਆ ਰਿਹਾ।
ਹੂੰ ਹੂੰ
ਪੰਜ ਸਾਲ ਬਾਅਦ ਉਹਦੇ ਵਿੱਚ ਹੋਪ ਟੁੱਟੀ ਵੀ ਵੀ ਸ਼ਾਇਦ ਨਹੀਂ, ਮੇਰੇ ਲਈ ਸੈਕੰਡ ਲਾਈਫ ਨਹੀਂ ਹੋਣੀ, ਵੀ ਆਹੀ ਮੇਰਾ ਐਂਡ ਹੈਗਾ, ਵੀ that's it.
ਹੂੰ ਹੂੰ
ਪਰ ਜਦੋਂ ਠੀਕ ਹੁੰਨਾ ਆ, ਫਿਰ ਉਮੀਦ ਜਾਗਦੀ ਆ, ਫਿਰ ਲੱਗਦਾ ਹੈ ਵੀ ਹਾਂ, ਦੁਬਾਰਾ ਜਨਮ ਹੋ ਸਕਦਾ, ਸੋ ਦੁਬਾਰਾ ਜ਼ਿੰਦਗੀ ਸਟਾਰਟ ਕੀਤੀ ਜਾ ਸਕਦੀ ਹੈ।
ਹੂੰ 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 ਜੀ। ਰੂਪੀ ਕੈਂਥ ਜੀ, ਤੁਹਾਡੀ ਭੰਗੜਾ ਅਕੈਡਮੀ ਦੇ ਚਰਚੇ ਸਭ ਜਗ੍ਹਾ ਸੀ, ਮਤਲਬ ਬਹੁਤ ਸਾਲਾਂ ਤੋਂ ਸੁਣਦੇ ਆ ਰਹੇ ਸਰੀ ਦੇ ਵਿੱਚ, ਔਰ ਇੰਨੇ ਵਧੀਆ ਤਰੀਕੇ ਨਾਲ ਮਤਲਬ ਹਰ ਘਰ ਤੁਹਾਨੂੰ ਜਾਣਦਾ ਤੇ ਹਰ ਘਰ ਦਾ ਬੱਚਾ ਵੀ ਤੁਹਾਨੂੰ ਜਾਣਦਾ, ਕਿਉਂਕਿ ਹਰ ਘਰ ਦੇ ਵਿੱਚੋਂ ਕਿਸੇ ਨਾ ਕਿਸੇ ਨੇ ਤਾਂ ਤੁਹਾਡੇ ਕੋਲ ਭੰਗੜਾ ਸਿੱਖਿਆ ਹੀ ਸਿੱਖਿਆ।
ਹਾਂਜੀ, ਮਿਹਰ ਸੀ ਬਾਬੇ ਦੀ। ਹਾਂਜੀ। ਹਾਂਜੀ।
ਤੇ ਰੂਪੀ ਕੈਂਥ ਜੀ, ਉਸੇ ਅਕੈਡਮੀ ਨੂੰ ਇੱਕਦਮ ਬ੍ਰੇਕ ਲੱਗੀ, ਤੁਹਾਡੀ ਜਿਹੜੀ ਸਿਹਤ ਹੈ ਉਹ ਖਰਾਬ ਹੋਈ ਤਾਂ ਬ੍ਰੇਕ ਲੱਗ ਗਈ।
ਹਾਂਜੀ। ਹਾਂਜੀ।
ਹੁਣ ਤੁਸੀਂ ਠੀਕ ਹੋਏ ਹੋ, ਜ਼ਿੰਦਗੀ ਨੇ ਦੁਬਾਰਾ ਮੌਕਾ ਦਿੱਤਾ ਤੁਹਾਨੂੰ ਉਸੇ ਅਕੈਡਮੀ ਨੂੰ ਚਲਾਉਣ ਦਾ, ਕੀ ਉਹ ਉਦਾਂ ਹੀ ਚੱਲ ਪਾ ਰਹੀ ਹੈ ਜਿੱਦਾਂ ਪਹਿਲਾਂ ਸੀ?
ਹਾਂਜੀ। ਅਮ ਸ਼ਾਇਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਸਿੱਕ ਹੋ ਗਿਆ ਸੀਗਾ।
ਹੂੰ ਹੂੰ
ਸੋ ਅਠਾਰਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਮੈਂ ਹਸਪੀਟਲਾਈਜ਼ ਸੀ, ਬੈੱਡ ਤੇ ਸੀਗਾ, ਜਮਾ ਕੋਈ ਮੂਵਮੈਂਟ ਹੈ ਨਹੀਂ ਸੀ ਮੇਰੀ, ਕੋਮਾ 'ਚ ਵੀ ਰਿਹਾ।
ਹੂੰ
ਤੇ ਹੁਣ ਜਦੋਂ ਮੈਂ ਠੀਕ ਹੋ ਕੇ ਵਾਪਸ ਆਉਣਾ ਆ, ਸੋ ਪਹਿਲਾਂ ਉਮੀਦ ਨਹੀਂ ਸੀ ਵੀ ਮੈਂ ਤੋਂ ਇਹ ਅਕੈਡਮੀ ਦੁਬਾਰੇ ਓਪਨ ਕਰ ਲੂੰਗਾ, ਕਿਉਂਕਿ ਫਿਜ਼ੀਕਲੀ ਫਿਟ ਹੋਣਾ ਜ਼ਰੂਰੀ ਹੈ ਜਿਹੜੇ ਮੇਰਾ ਮੇਰਾ ਕੰਮ ਹੈਗਾ।
ਹੂੰ ਜੀ।
ਫਿਰ ਆਲੇ ਦੁਆਲੇ ਯਾਰਾਂ ਦੋਸਤਾਂ ਨੇ ਹੌਸਲਾ ਦਿੱਤਾ ਤੇ ਦੋਨੋਂ ਬੱਚਿਆਂ ਨੇ ਕਹਿੰਦੇ ਵੀ ਨਹੀਂ ਡੈਡ, ਕਰਦੇ ਆ।
ਹੂੰ
ਸੋ ਫਿਰ ਹਿੰਮਤ ਨਾਲ ਫਿਰ ਦੁਬਾਰੇ ਫਿਰ ਉੱਥੇ ਪਹੁੰਚਿਆ ਜਿੱਥੇ ਅਕੈਡਮੀ ਬੰਦ ਕੀਤੀ ਸੀ।
ਹੂੰ ਜੀ।
ਫਿਰ ਜਦੋਂ ਆਉਣ ਸਾਰ ਪਹਿਲਾਂ ਕੀ ਕੀਤਾ, ਮੈਂ ਇੱਕ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਭੰਗੜੇ ਦਾ, ਕਿਉਂਕਿ ਭੰਗੜਾ ਤਾਂ ਖੂਨ 'ਚ ਵਸਿਆ ਹੋਇਆ, ਨਹੀਂ ਰਹਿ ਸਕਦਾ।
ਹੂੰ ਹੂੰ ਹੂੰ
ਸੋ ਮਈ ਦੇ ਵਿੱਚ ਮੈਂ ਭੰਗੜਾ ਕੰਪੀਟੀਸ਼ਨ ਕੀਤਾ, ਉੱਥੇ ਹੰਗਾਰਾ ਬਹੁਤ ਵੱਡਾ ਮਿਲਿਆ ਸਾਰਿਆਂ ਦਾ ਤੇ ਸਭ ਨੇ ਕਿਹਾ ਵੀ ਦੁਬਾਰੇ ਰੂਪੀ ਅਕੈਡਮੀ ਓਪਨ ਕਰੋ, ਹਨਾ।
ਹੂੰ ਹੂੰ ਹੂੰ
ਸਰੀ ਦੇ ਵਿੱਚ ਕਾਫੀ ਅਕੈਡਮੀਜ਼ ਹੈਗੀਆਂ ਨੇ, ਬਹੁਤ ਵਧੀਆ ਉਪਰਾਲਾ ਹੈ ਸਾਰੇ ਜਾਣਿਆਂ ਦਾ, ਬਹੁਤ ਸੋਹਣਾ ਕੰਮ ਕਰ ਰਹੇ ਨੇ।
ਜੀ।
ਸੋ ਜਦੋਂ ਮੈਂ ਸਟਾਰਟ ਕੀਤੀ, then ਫਿਰ ਸੋਹਣਾ ਇੱਕ ਦਿਨ ਵਰਕਸ਼ਾਪਸ ਲਾਈਆਂ ਤੇ ਵਰਕਸ਼ਾਪ ਦੇ ਵਿੱਚ ਚੰਗਾ ਬੱਚੇ, ਪੇਰੈਂਟਸ ਆਏ, ਸਪੋਰਟ ਦੇ ਵਿੱਚ ਖੜੇ ਹੋਏ, ਅਮ ਤੇ ਹੁਣ ਦੁਬਾਰਾ ਸ਼ੁਰੂ ਕੀਤੀ ਹੈ, ਸੋ ਸੋਹਣਾ ਭਰਵਾਂ ਹੁੰਗਾਰਾ ਆ ਰਿਹਾ ਸਾਰਿਆਂ ਦਾ।
ਹੂੰ ਜੀ। ਹੂੰ ਕਿੱਦਾਂ ਕਿੱਦਾਂ ਕਲਾਸਿਸ ਚੱਲਦੀਆਂ ਨੇ, ਕਿਹੜੀ ਕਿਹੜੀ ਏਜ ਗਰੁੱਪ ਤੁਹਾਡੇ ਨਾਲ ਜੁਆਇਨ ਕਰਦੇ ਨੇ ਭੰਗੜਾ?
ਕਲਾਸਿਸ ਵੀਕਐਂਡਸ ਤੇ ਹੈਗੀਆਂ, ਸੈਟਰਡੇ ਸੰਡੇ।
ਹੂੰ ਹੂੰ
ਸਭ ਤੋਂ ਛੋਟਾ ਬੱਚਾ ਜਿਹੜਾ ਹੈਗਾ ਉਹ ਤਿੰਨ ਸਾਲ ਦਾ ਆ।
ਓ, ਤਿੰਨ ਸਾਲ ਦਾ।
ਸੋ ਤਿੰਨ ਸਾਲ ਬਿਗ ਚੈਲੰਜ ਹੁੰਦਾ ਛੋਟੇ ਬੱਚੇ ਨੂੰ ਭੰਗੜਾ ਸਿਖਾਉਣਾ, ਰਾਈਟ?
ਐਗਜ਼ੈਕਟਲੀ, ਹਾਂ।
ਸੋ ਉੱਦਾਂ ਦੇ ਸਾਰੇ ਮੇਰੇ ਕੋਲ ਇੰਸਟ੍ਰਕਟਰਸ ਹੈਗੇ ਆ, ਜਿਹੜੀ ਮੇਰੀ ਟੀਮ ਆ ਤਕਰੀਬਨ ਸੱਤ ਅੱਠ ਜਣਿਆਂ ਦੀ ਟੀਮ ਆ, ਦੋਨੋਂ ਮੇਰੇ ਆਪਦੇ ਬੱਚੇ ਇਨਵੋਲਵ ਨੇ ਜਿਹੜਾ ਸੁਬੇਗ, ਤੇ ਉਹ ਬੱਚਿਆਂ ਦੀ ਕਲਾਸਿਸ ਹੈਗੀਆਂ, ਛੋਟਿਆਂ ਦੀਆਂ, ਟੀਨੇਜਰਸ ਦੀਆਂ ਹੈਗੀਆਂ, ਹਾਈ ਸਕੂਲ ਕਿਡਸ ਦੀਆਂ ਨੇ, ਯੂਨੀਵਰਸਿਟੀ ਕਿਡਸ ਦੀਆਂ ਨੇ, ਐਂਡ then plus ਉਹ ਤੋਂ ਇਲਾਵਾ ਪੇਰੈਂਟਸ ਦੀਆਂ ਨੇ।
ਹੂੰ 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 ਜੀ। ਹੂੰ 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 ਓਕੇ।
ਸੋ ਕਈ ਕਲਾਸਿਸ ਮੇਰੀਆਂ ਇੱਦਾਂ ਦੀਆਂ ਨੇ ਵੀ ਜਦੋਂ ਛੋਟੇ ਬੱਚੇ ਆਉਂਦੇ ਆ, ਸਟੂਡੀਓ ਦੇ ਵਿੱਚ ਡਬਲ ਫਲੋਰ ਆ, ਸੋ ਇੱਕ ਫਲੋਰ ਦੇ ਉੱਤੇ ਬੱਚਿਆਂ ਦੀ ਕਲਾਸਿਸ ਚੱਲਦੀਆਂ ਹੁੰਦੀਆਂ, ਦੂਸਰੇ ਫਲੋਰ ਦੇ ਉੱਤੇ ਪੇਰੈਂਟਸ ਦੀਆਂ ਕਲਾਸਿਸ ਚੱਲਦੀਆਂ।
ਹੂੰ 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 ਹੂੰ
ਸੋ ਜਿਹੜੇ ਮੋਮਸ ਉੱਥੇ ਬੈਠੇ ਹੁੰਦੇ ਆ, ਸੋ ਫਿਰ ਉਹਨਾਂ ਨੇ ਕਿਹਾ ਵੀ ਅਸੀਂ ਵੀ ਕੁਛ ਇੱਕ ਘੰਟਾ ਸਾਡਾ ਵੇਸਟ ਹੁੰਦਾ ਆ, ਸੋ ਫਿਰ ਇੱਕ ਘੰਟਾ ਮੋਮਸ ਆਪਦਾ ਭੰਗੜਾ ਸਿੱਖਦੇ ਆ, ਕਰਦੇ ਆ, ਤੇ ਬੱਚੇ ਆਪਦਾ ਕਰਦੇ ਆ, ਕਿਉਂਕਿ ਜਿਹੜਾ ਜ਼ਿੰਦਗੀ ਦੇ ਵਿੱਚ ਤੁਹਾਨੂੰ ਸਵੈਟ ਹੋਣਾ ਬਹੁਤ ਜ਼ਰੂਰੀ ਆ ਤੁਹਾਨੂੰ ਫਿਜ਼ੀਕਲੀ ਫਿਟ ਹੋਣ ਲਈ, ਹਨਾ।
ਓਕੇ। ਹਾਂ। ਓਕੇ। ਹੂੰ ਹੂੰ ਬਿਲਕੁਲ। ਹੂੰ ਔਰ ਇੱਥੇ ਠੰਡੇ ਮੁਲਕਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੈ, ਕਿਉਂਕਿ ਇੱਥੇ ਉਦਾਂ ਤਾਂ ਨਹੀਂ ਸਵੈਟਿੰਗ ਹੁੰਦੀ ਤੁਹਾਨੂੰ ਜਾਂ।
ਹਾਂਜੀ, ਯਾ ਉਹਦਾ ਪਸੀਨਾ ਨਹੀਂ ਆਉਂਦਾ ਤੁਹਾਨੂੰ, ਯਾ ਸੋ ਜੇ ਤੁਸੀਂ ਕੋਈ ਫਿਜ਼ੀਕਲ ਐਕਟੀਵਿਟੀ ਕਰੋਗੇ, ਜਾਂ ਜਿਮ ਜਾਓਗੇ, ਜਿਮ ਜਾ ਕੇ ਪਸੀਨਾ ਆਊਗਾ, ਤੇ ਜਾਂ ਤੁਸੀਂ ਬਾਹਰ ਰਨਿੰਗ ਕਰੋਗੇ, ਹੁਣ ਵੈਦਰ ਇਦਾਂ ਦਾ ਬਾਹਰ ਲੋਕੀ ਘੱਟ ਜਾਂਦੇ ਆ, So bhangra is the best exercise, ਹੈ ਨਾ।
ਹਾਂ ਹਾਂ ਜੀ। ਹੂੰ ਬਿਲਕੁਲ। ਹੂੰ ਹੂੰ ਹੂੰ
ਨਾਲੇ ਤੁਹਾਨੂੰ ਤੁਸੀਂ ਇੰਜੋਏ ਕਰਦੇ ਹੋ, ਨਾਲੇ ਭੰਗੜਾ ਸਿੱਖਦੇ ਹੋ, ਨਾਲੇ ਸਵੈਟ ਹੁੰਦੇ ਹੋ, ਹੈ ਨਾ, ਫਿਜ਼ੀਕਲੀ ਫਿਟ ਰਹਿੰਦੇ ਤੁਸੀਂ।
ਜੀ। ਹਾਂ ਹਾਂ ਬਿਲਕੁਲ, ਹਾਂ ਜੀ ਜੀ। ਰੂਪੀ ਕੈਂਥ ਜੀ, ਤੁਹਾਨੂੰ ਨਾ ਕਹਿੰਦੇ ਹੁੰਦੇ ਸੀ ਸਰੀ ਦੇ ਵਿੱਚ ਨਾ, ਕਹਿੰਦੇ ਸੀ ਜਦੋਂ ਰੂਪੀ ਕੈਂਥ ਦੇ ਪੈਰ ਜਿਵੇਂ ਥਿਰਕਦੇ ਆ ਨਾ, ਕਹਿੰਦੇ ਐਂ ਲੱਗਦਾ ਵੀ ਮੋਰ ਨੱਚਦਾ ਹੁੰਦਾ ਹੈ ਨਾ।
ਹਾਂਜੀ
ਇੱਕਦਮ ਜਦੋਂ ਤੁਹਾਡੀ ਸਿਹਤ ਦਾ ਸੁਣਿਆ, ਬੜਾ ਧੱਕਾ ਲੱਗਿਆ ਸਭ ਨੂੰ, ਕਿਉਂਕਿ ਇੱਕ ਪਰਸਨ ਨੂੰ ਜਿਹਨੂੰ ਦੇਖਿਆ ਹੋਵੇ ਵੀ ਐਨ ਥਿਰਕਦੇ ਪੈਰ, ਭੰਗੜਾ ਅਕੈਡਮੀ ਚਲਾਉਂਦੇ ਹੋਏ, ਇੰਨੇ ਬੱਚੇ ਸਟੂਡੈਂਟ ਤੁਹਾਡੇ ਨਾਲ ਜੁੜੇ ਹੋਏ ਸੀਗੇ, ਅਚਾਨਕ ਉਹਨਾਂ ਦੀ ਇੱਕਦਮ ਰੁਕ ਜਾਣਾ, ਉਹਨਾਂ ਨੂੰ ਨਾ ਦਿਖਣਾ, ਜਿਹੜੀ ਤੁਹਾਡੀ ਅਕੈਡਮੀ ਆ ਉਹ ਵੀ ਥੋੜੀ ਘੱਟ ਗਈ, ਉਹ 'ਚ ਵੀ ਬੱਚੇ ਘੱਟ ਗਏ, ਰੂਪੀ ਕੈਂਥ ਨੂੰ ਹਰ ਕੋਈ ਮਿਸ ਕਰਦਾ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਕਹਿ ਲਓ ਕਿ ਕੁਦਰਤ ਨੇ ਜਾਂ ਰੱਬ ਨੇ ਤੁਹਾਨੂੰ ਦੁਬਾਰਾ ਤੋਂ ਮੌਕਾ ਦਿੱਤਾ ਇਸ ਜਰਨੀ ਨੂੰ ਚਲਾਉਣ ਦਾ, ਤੁਹਾਨੂੰ ਮੁਸ਼ਕਿਲਾਂ ਕਿਹੜੀਆਂ-ਕਿਹੜੀਆਂ ਆ ਰਹੀਆਂ ਨੇ?
ਮੁਸ਼ਕਲਾਂ ਸਟਾਰਟਿੰਗ ਦੇ ਵਿੱਚ ਯੈਸ, ਜਦੋਂ ਭੰਗੜਾ ਮੈਂ ਪਾਉਂਦਾ ਹੁੰਦਾ ਸੀ, ਵਾਕਈ ਜਿਵੇਂ ਤੁਸੀਂ ਕਿਹਾ ਮੋਰਾਂ ਵਾਂਗੂ, ਸਾਰੇ ਮੈਨੂੰ ਕਹਿੰਦੇ ਹੁੰਦੇ ਸੀ ਨਾ ਤੂੰ ਇੱਦਾਂ ਨੱਚਦਾ ਆ, ਇੰਨੀ ਐਨਰਜੀ ਹੋਣੀ।
ਹੂੰ ਬਿਲਕੁਲ, ਹਾਂ ਹਾਂ।
ਮੈਂ ਨਾ ਇੰਜੋਏ ਬਹੁਤ ਕਰਦਾ ਭੰਗੜੇ, ਭੰਗੜੇ ਨਾਲ ਮੈਂ ਬਹੁਤ ਮੇਰਾ ਜਿੱਦਾਂ ਮੈਂ ਕਹਿ ਲਓ ਵੀ ਮੈਂ ਇਸ਼ਕ ਕਰਦਾ ਭੰਗੜੇ, ਲੋਕ ਨਾਚਾਂ ਨੂੰ, ਲੋਕ ਸਾਜ਼ਾਂ ਨੂੰ ਬਹੁਤ ਪਿਆਰ ਆ ਮੇਰਾ।
ਹੂੰ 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 ਹੂੰ
ਭੰਗੜੇ ਤੋਂ ਬਿਨਾਂ ਰਹਿ ਨਹੀਂ ਸੀ ਹੁੰਦਾ। ਜਦੋਂ ਹਸਪੀਟਲ ਵੀ ਮੈਂ ਪਿਆ ਸੀ ਬੈੱਡ 'ਤੇ, ਮੈਂ ਰੋਜ਼ ਅਰਦਾਸ ਕਰਨੀ ਵੀ ਬਾਬਾ ਮੰਜੇ ਤੋਂ ਨਾ ਚੱਕ, ਜੇ ਚੱਕਣਾ ਸਟੇਜ ਤੋਂ ਚੱਕ ਲਾ ਮੈਨੂੰ, ਮੈਨੂੰ ਉੱਥੇ ਤੱਕ ਪਹੁੰਚਦਾ ਕਰ ਦੇ, ਉੱਥੋਂ ਲੈ ਜਾ।
ਹੂੰ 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 ਹੂੰ
ਤੇ ਹੁਣ ਜਦੋਂ ਆਉਣਾ ਆ, ਕਰਨ ਦੀ ਟਰਾਈ ਕਰਦਾ ਆ, ਹੁਣ ਭੰਗੜਾ ਕਰਨ ਲੱਗ ਗਿਆ। ਪਹਿਲਾਂ ਤਾਂ ਜਦੋਂ ਨਿਕਲਿਆ ਹਸਪੀਟਲ ਚੋਂ ਵੀਲ ਚੇਅਰ 'ਤੇ ਸੀ, ਫਿਰ ਕ੍ਰਚਸ 'ਤੇ ਗਿਆ, ਫਿਰ ਕੇਨ ਫੜ ਕੇ ਤੁਰਦਾ ਸੀ, ਤੁਰ ਨਹੀਂ ਸੀ ਹੁੰਦਾ।
ਹੂੰ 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 ਜੀ।
ਹੁਣ ਤੁਰਦਾ ਵੀ ਆ, ਡਰਾਈਵ ਵੀ ਕਰਦਾ ਆ, ਭੰਗੜਾ ਵੀ ਪਾਉਣ ਲੱਗ ਗਿਆ।
ਹੂੰ ਹੂੰ
ਪਰ ਜਦੋਂ ਪਾਉਣਾ ਹੈ ਕਿਤੇ ਕਿਤੇ ਥੋੜ੍ਹੀ ਥੋੜ੍ਹੀ ਪੇਨ ਹੁੰਦੀ ਆ, ਹਲੇ ਥੋੜ੍ਹੇ ਜਿਹੇ ਪ੍ਰੀਕਾਸ਼ਨਸ ਹੈਗੇ ਆ ਜਿਹੜੇ ਲੈ ਕੇ ਚੱਲਦਾ ਆ।
ਹੂੰ ਹੂੰ ਹੂੰ
ਪਰ ਆਉਣ ਵਾਲੇ ਸਮੇਂ ਦੇ ਵਿੱਚ ਜਸਟ ਫਿਊ ਮੰਥਸ ਦੀ ਲੋੜ ਹੈਗੀ ਆ, ਉੱਦਾਂ ਹੀ ਲੱਗ ਜੂੰਗਾ ਨੱਚਣ ਜਿੱਦਾਂ ਪਹਿਲਾਂ ਨੱਚਦਾ ਸੀ।
ਹੂੰ ਬਿਲਕੁਲ, ਹਾਂ। ਅੱਛਾ, ਤੁਸੀਂ ਆਪ ਟੀਚ ਕਰ ਰਹੇ ਹੋ ਆਪ ਮਤਲਬ?
ਮੈਂ ਆਪ ਟੀਚ ਕਰਦਾ, ਹਾਂਜੀ, ਮੈਂ ਆਪ ਕਰਦਾ, ਮੇਰੇ ਨਾਲ ਮੇਰੇ ਸੱਤ ਜਣਿਆਂ ਦੀ ਟੀਮ ਹੈਗੀ ਆ, ਤੇ ਪ੍ਰੋਪਰ ਮੇਰੇ ਟ੍ਰੇਨਡ ਇੰਸਟ੍ਰਕਟਰਸ ਨੇ ਸਾਰੇ, ਸੋ ਪੂਰੀਆਂ ਕਲਾਸਿਸ ਪ੍ਰੋਫੈਸ਼ਨਲ ਇੰਸਟ੍ਰਕਟਰਸ ਦੇ ਨਾਲ ਹੈਗੀਆਂ।
ਓਕੇ, ਠੀਕ ਹੈ। ਹੂੰ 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 ਜੀ, ਕਮਿਊਨਿਟੀ ਦਾ ਸਾਥ ਕਿੰਨਾ ਕੁ ਮਿਲਦਾ ਹੈ? ਇੱਕ ਹੁੰਦਾ ਨਾ ਕਿ ਕਹਿੰਦੇ ਨੇ ਚੜ੍ਹਦੇ ਨੂੰ ਸਲਾਮਾਂ ਹੁੰਦੀਆਂ ਨੇ, ਜਿਹੜਾ ਵਕਤ ਹੁੰਦਾ ਜਦੋਂ ਬੰਦਾ ਐਨ ਤੰਦਰੁਸਤ ਹੁੰਦਾ ਹੈ, ਉਦੋਂ ਸਾਰੇ ਅਰਾਊਂਡ ਦਿਖਦੇ ਨੇ।
ਹਾਂਜੀ।
ਕੀ ਤੁਹਾਡੇ ਦੁਬਾਰਾ ਤੋਂ ਠੀਕ ਹੋਣ ਤੋਂ ਬਾਅਦ ਵੀ ਉਹੀ ਲੋਕ, ਉਹੀ ਕਮਿਊਨਿਟੀ ਤੁਹਾਨੂੰ ਉਦਾਂ ਹੀ ਪਿਆਰ ਕਰ ਰਹੇ ਜਿਵੇਂ ਪਹਿਲਾਂ ਕਰਦੇ ਸੀ?
ਅਮ ਸ਼ਹਿਰੀ ਕਮਿਊਨਿਟੀ ਆਪਣੀ ਅ, ਬਹੁਤ ਚੰਗੀ ਆ।
ਹੂੰ
ਮੈਂ ਸਾਰੀ ਉਮਰ ਉਹਨਾਂ ਦਾ ਰਿਣ ਨਹੀਂ ਚੁਕਾ ਸਕਦਾ। ਉਹਨਾਂ ਨੇ ਮੇਰੇ ਲਈ, ਬੱਚਿਆਂ ਤੋਂ ਲੈ ਕੇ ਵੱਡਿਆਂ ਬਜ਼ੁਰਗਾਂ ਨੇ ਮੇਰੇ ਲਈ ਅਰਦਾਸਾਂ ਕੀਤੀਆਂ ਜਦੋਂ ਮੈਂ ਹਸਪੀਟਲ ਸੀਗਾ।
ਹੂੰ
ਸੋ ਉਹਨਾਂ ਦਾ ਦੇਣ ਤਾਂ ਮੈਂ ਚੁਕਾ ਹੀ ਨਹੀਂ ਸਕਦਾ, ਹਨਾ।
ਹੂੰ
ਮੈਂ ਹਸਪੀਟਲ ਸੀ, ਉਹਨਾਂ ਨੇ ਪਿੱਛੋਂ ਵੀਡੀਓ ਮੈਸੇਜਸ ਭੇਜਣੇ, ਮੈਨੂੰ ਮੈਸੇਜਸ ਕਰਨੇ, ਮੇਰੇ ਬੱਚਿਆਂ ਨਾਲ ਅ, ਗੱਲਬਾਤ ਕਰਨੀ, ਵਿਜ਼ਿਟ ਕਰਨਾ, ਅ, ਬਹੁਤ ਤਰ੍ਹਾਂ ਦੀ ਹੈਲਪ ਆ ਜਿਹੜੀ ਕਮਿਊਨਿਟੀ ਨੇ ਮੇਰੇ ਨਾਲ ਕੀਤੀ ਹੈਗੀ।
ਹੂੰ ਹੂੰ ਹੂੰ
ਸੋ ਮੈਨੂੰ ਤਾਂ ਹੀ ਆ ਵੀ ਮੈਂ ਕੁਝ ਕਮਿਊਨਿਟੀ ਵਾਸਤੇ ਫਿਰ ਦੁਬਾਰੇ ਉਦਾਂ ਹੀ ਕਰਾਂ ਜਿਵੇਂ ਮੈਂ ਪਹਿਲਾਂ ਕਰਦਾ ਹੁੰਦਾ ਸੀ।
ਜੀ ਹੂੰ ਹੂੰ
ਪਹਿਲਾਂ ਮੈਂ ਬਹੁਤ ਕੁਝ ਕੀਤਾ, ਫੰਡ ਰੇਜ਼ਰਸ ਕੀਤੇ, ਹਸਪੀਟਲ ਨੂੰ ਫੰਡ ਇਕੱਠੇ ਕਰਕੇ ਦਿੱਤੇ ਆ, ਐਲੀਮੈਂਟਰੀ ਸਕੂਲਸ ਨੂੰ ਕਰਕੇ ਦਿੱਤੇ ਆ, ਕਮਿਊਨਿਟੀ ਦੇ ਬਹੁਤ ਸਾਰੇ ਲੋਕ ਇਦਾਂ ਦੇ ਜਿੱਥੇ ਮੈਂ ਚੈਰਿਟੀਜ਼ ਕੀਤੀਆਂ ਨੇਗੀਆਂ।
ਹੂੰ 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 ਹੂੰ
ਸੋ ਹੁਣ ਜੇ ਮੈਨੂੰ ਬਾਬੇ ਨੇ ਦੁਬਾਰੇ ਮੌਕਾ ਦਿੱਤਾ ਆ, ਸੋ ਫਿਰ ਆਪਦੇ ਪੈਰਾਂ ਤੇ ਖੜਾ ਹੋਊਂਗਾ ਤੇ ਅਕੈਡਮੀ ਉਸੇ ਸਿਖਰਾਂ ਤੇ ਲੈ ਕੇ ਜਾਵਾਂਗੇ ਜਿੱਥੋਂ ਪਹਿਲਾਂ ਸੀਗੀ, ਤੇ ਫਿਰ ਉਦਾਂ ਹੀ ਕਮਿਊਨਿਟੀ ਦਾ thanks ਕਰੂੰਗਾ ਕੁਛ ਨਾ ਕੁਛ ਕੰਮ ਕਰਕੇ।
ਹੂੰ ਹੂੰ ਜੀ ਹੂੰ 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 ਜੀ, ਫਾਈਨੈਂਸ਼ੀਅਲੀ ਕੰਡੀਸ਼ਨ ਕਿਵੇਂ ਚੱਲ ਰਹੀ ਹੈ?
ਕਮਿਊਨਿਟੀ ਨੇ ਪੂਰਾ ਸਾਥ ਦਿੱਤਾ ਹੋਇਆ। ਫਾਈਨੈਂਸ਼ੀਅਲੀ ਕੰਡੀਸ਼ਨ, ਕਿਉਂਕਿ ਪੰਜ ਸਾਲ ਕੰਮ ਨਹੀਂ ਕੀਤਾ, ਆਬਵੀਅਸਲੀ ਟਫ ਸੀਗੀ, ਹੈ ਨਾ ਮੇਰੇ ਲਈ ਫੰਡ।
ਬਿਲਕੁਲ ਜੀ। ਔਰ ਤੁਹਾਡਾ ਹਸਪੀਟਲ ਦਾ ਖਰਚਾ ਵੀ ਬਹੁਤ ਜ਼ਿਆਦਾ ਸੀ।
ਹਾਂਜੀ, ਹਸਪੀਟਲ ਦਾ, ਕਿਉਂਕਿ ਇੱਥੇ ਜਦੋਂ ਹਸਪੀਟਲ 'ਚ ਤੁਸੀਂ ਫਿਰ ਤਾਂ ਉਹਦਾ ਖਰਚਾ ਨਹੀਂ ਹੈਗਾ।
ਹੂੰ ਹੂੰ ਹੂੰ
ਜਦੋਂ ਤੁਸੀਂ ਹਸਪੀਟਲ ਤੋਂ ਬਾਹਰ ਆ ਜਾਂਦੇ ਹੋ, ਫਿਰ ਤੁਹਾਡਾ ਦਵਾਈਆਂ ਦਾ ਖਰਚਾ ਉਹ ਸਾਰਾ ਤੁਹਾਡਾ ਫਿਰ ਆਪਦਾ ਹੁੰਦਾ, ਉਹਦੇ 'ਚ ਕੋਈ ਕਵਰੇਜ ਨਹੀਂ ਹੈਗੀ।
ਬਿਲਕੁਲ। ਹੂੰ ਹੂੰ ਹੂੰ
ਸੋ ਉਹ ਖਰਚਾ ਬਹੁਤ ਵੱਡਾ ਆ, ਸਾਲ ਦਾ ਤਕਰੀਬਨ ਮੋਰ ਦੈਨ ਪੰਜਾਹ ਹਜ਼ਾਰ ਡਾਲਰ ਮੇਰਾ ਮੈਡੀਸਨ ਦਾ ਖਰਚਾ ਆ ਜਾਂਦਾ ਆ।
ਹੂੰ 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 ਹੂੰ
ਤੇ ਹੁਣ ਕੋਈ ਹੋਰ ਸੋਰਸ ਆਫ ਇਨਕਮ ਨਹੀਂ ਹੈਗਾ ਮੇਰੇ ਕੋਲੇ, ਕਿਉਂਕਿ ਮੈਂ ਆਮ ਅ ਸਿੰਗਲ ਪੇਰੈਂਟ, ਮੇਰੇ ਦੋ ਬੱਚੇ ਆ, ਦੋਨੋਂ ਦੋਨੋਂ ਯੂਨੀਵਰਸਿਟੀ ਪੜ੍ਹਦੇ ਆ।
ਓਕੇ ਹੂੰ ਹੂੰ ਜੀ
ਅਮ ਤੇ ਹਲੇ ਉਹਨਾਂ ਦੀ ਜ਼ਿੰਮੇਵਾਰੀ ਸਾਰੀ ਖਰਚੇ ਦੀ ਸਾਰੀ ਮੇਰੇ ਤੇ ਹੀ ਹੈਗੀ, ਉਹਨਾਂ ਦੇ ਫੀਸਸ ਵਗੈਰਾ।
ਹੂੰ ਹੂੰ
ਸੋ ਉਹਦੇ ਕਰਕੇ ਮੈਨੂੰ ਕਮਿਊਨਿਟੀ ਨੇ ਪਹਿਲਾਂ ਫੰਡ ਰੇਜ਼ਰ ਕਰਕੇ ਦਿੱਤਾ ਜਦੋਂ ਮੈਂ ਹਸਪੀਟਲ ਸੀਗਾ, ਅਮ ਪਰ ਹੁਣ ਮੈਂ ਨਹੀਂ ਚਾਹੁੰਦਾ ਮੈਂ ਇੱਕ ਹੋਰ ਫੰਡ ਰੇਜ਼ਰ ਕਰਾਂ ਆਪਦੇ ਲਈ।
ਹੂੰ ਹੂੰ
ਮੈਂ ਚਾਹੁੰਦਾ ਵੀ ਮੈਂ ਆਪਦੀ ਮਿਹਨਤ ਦੀ ਕਿਰਤ ਕਰਕੇ ਖਾਵਾਂ।
ਹੂੰ ਹੂੰ
ਸੋ ਮੈਂ ਇਸ ਕਰਕੇ ਅਕੈਡਮੀ ਖੋਲ੍ਹ ਕੇ, ਮੈਂ ਤਾਂ ਹੀ ਇਸ ਕਰਕੇ ਤੁਹਾਡੇ ਪ੍ਰੋਗਰਾਮ 'ਚ ਆਇਆ। ਮੈਂ ਅਪੀਲ ਕਰਨੀ ਚਾਹੁੰਦਾ ਸਾਰੀ ਕਮਿਊਨਿਟੀ ਨੂੰ ਵੀ ਆਪਦੀ ਫੈਮਿਲੀ ਦੇ, ਆਪਦੇ ਜਾਣ ਪਛਾਣ ਵਾਲੇ ਜਿੰਨੇ ਵੀ, ਜੇ ਕੋਈ ਬੱਚਿਆਂ ਨੇ ਭੰਗੜਾ ਸਿੱਖਣਾ ਆ, ਜਿੰਨੇ ਵੀ ਲੋਕ ਨਾਚ ਨੇ, ਭੰਗੜਾ, ਗਿੱਧਾ, ਢੋਲ, ਜਾਂ ਵੱਡਿਆਂ ਨੇ ਸਿੱਖਣਾ, ਪੇਰੈਂਟਸ ਨੇ ਸਿੱਖਣਾ, ਤੁਸੀਂ ਆਓ, ਮੈਨੂੰ ਮੌਕਾ ਦਿਓ ਦੁਬਾਰੇ ਇੱਕ ਵਾਰੀ ਫੇਰ ਸਪੋਰਟ ਕਰੋ, ਤੇ ਉਹਦੇ ਨਾਲ ਮੇਰੀ ਜਿਹੜੀ ਫਾਈਨੈਂਸ਼ੀਅਲ ਸਟੇਬਿਲਿਟੀ ਹੈਗੀ ਉਹ ਵੀ ਠੀਕ ਹੋ ਜਾਊਗੀ, ਤੇ ਅੱਗੇ ਨਾਲੋਂ ਮੈਨੂੰ ਫਿਰ ਅੱਗੇ ਫੰਡ ਰੇਜ਼ਰ ਕਰਨ ਦੀ ਲੋੜ ਨਹੀਂ ਪੈਣੀ, ਮੈਂ ਆਪਣੇ ਖਰਚੇ ਆਪ ਕਰ ਸਕਦਾ ਪੂਰੇ, ਤੇ ਨਾਲੇ ਫਿਰ ਵਾਪਸ ਮੈਂ ਕਮਿਊਨਿਟੀ ਦਾ ਜਿਹੜਾ ਮੈਂ ਰਿਣ ਚੁਕਾਉਣਾ ਆ, ਉਹ ਮੈਂ ਕੁਝ ਕਰੂੰਗਾ ਤਾਂ ਮੈਂ ਉਹ ਪੂਰਾ ਕਰ ਸਕਦਾ ਹਾਂ।
ਜੀ ਹੂੰ ਹੂੰ ਜੀ ਹੂੰ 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 ਜੀ ਜੀ ਹੂੰ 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 ਜੀ ਜੀ ਹੂੰ ਹੂੰ ਜੀ, ਬਿਲਕੁਲ। ਅ ਕੋਈ ਵਕਤ ਹੁੰਦਾ ਸੀਗਾ ਜਦੋਂ ਰੂਪੀ ਕੈਂਥ ਖੁਦ ਜਦੋਂ ਭੰਗੜਾ ਟੀਮਾਂ ਤਿਆਰ ਕਰਦੇ ਸੀਗੇ, ਭੰਗੜਾ ਕਰਵਾਉਂਦੇ ਹੁੰਦੇ ਸੀਗੇ, ਬਹੁਤ ਸਾਰੇ ਚੈਰਿਟੀ ਵਾਸਤੇ ਕਰਦੇ ਹੁੰਦੇ ਸੀ, ਬਹੁਤ ਸਾਰੇ ਜਿਹੜੇ ਫੰਡ ਹੈ ਹਸਪੀਟਲਸ ਨੂੰ ਦੇਣੇ, ਇਹਨਾਂ ਵਾਸਤੇ ਇਹਨਾਂ ਨੇ ਬਹੁਤ ਭੰਗੜੇ ਟੀਮਾਂ ਤਿਆਰ ਕੀਤੀਆਂ ਨੇ ਮਤਲਬ। ਤੇ ਅੱਜ ਇਹੋ ਜਿਹੀ ਕੰਡੀਸ਼ਨ ਹੈ ਕਿ ਅੱਜ ਰੂਪੀ ਕੈਂਥ ਨੂੰ ਜਿਹੜੀ ਹੈ ਖੁਦ ਫੰਡਰੇਜ਼ ਦੀ ਜ਼ਰੂਰਤ ਪੈ ਰਹੀ ਹੈ। ਸੋ ਜਿਹਦੇ ਵਿੱਚ ਉਹਨਾਂ ਦਾ ਇਹ ਕਹਿਣਾ ਵੀ ਕਮਿਊਨਿਟੀ ਦਾ ਧੰਨਵਾਦ ਜ਼ਰੂਰ ਕਰਦਾ ਕਿਉਂਕਿ ਕਮਿਊਨਿਟੀ ਬਹੁਤ ਸਾਥ ਦਿੰਦੀ ਹੈ। ਰੂਪੀ ਕੈਂਥ ਜੀ, ਹਸਪੀਟਲ ਦੇ ਜਿਹੜੇ ਗੇੜੇ ਨੇ ਕੀ ਉਹ ਤੁਹਾਡੇ ਰੁਕ ਗਏ ਨੇ? ਕਿਉਂਕਿ ਹਜੇ ਵੀ ਤੁਹਾਨੂੰ ਉੱਥੇ ਕਦੀ ਕਦੀ ਜਾਣਾ ਪੈਂਦਾ, ਦਵਾਈਆਂ ਦਵਾਈਆਂ ਦਾ ਖਰਚਾ ਤੁਹਾਡਾ ਹਜੇ ਵੀ ਆਉਂਦਾ?
ਮੇਰੇ ਹਾਂਜੀ ਵਿਜ਼ਿਟ ਨੇ, ਮੇਰੇ ਵੀਕ 'ਚ ਦੋ ਵਾਰੀ ਵਿਜ਼ਿਟ ਹੋਣਾ ਹੀ ਹੋਣਾ ਆ ਹਸਪੀਟਲ ਦਾ। ਮੇਰੇ ਟੈਸਟ ਕੰਟੀਨਿਊ ਚੱਲ ਰਹੇ ਨੇ, ਮੇਰੀ ਮੈਡੀਸਨਸ ਕੰਟੀਨਿਊ ਚੱਲਦੀਆਂ, ਮੇਰੇ ਇੰਜੈਕਸ਼ਨਸ ਲੱਗ ਰਹੇ ਆ ਤੇ ਉਹ ਹਲੇ ਨਹੀਂ ਰੁਕੇ ਤੇ ਹਲੇ ਇੱਕ ਸਾਲ ਤੱਕ ਹਲੇ ਕੰਟੀਨਿਊ ਰਹਿਣੇ ਹੈ।
ਹੂੰ ਹੂੰ ਜੀ। ਅੱਗੇ ਦੀ ਹੁਣ ਜਰਨੀ ਬਾਰੇ ਸੋਚਦੇ ਕਿਉਂ? ਮੈਨੂੰ ਪਤਾ ਹੈ ਆਫ the screen ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਸੀਗੀ ਤੇ ਤੁਸੀਂ ਮੈਨੂੰ ਕਿਹਾ ਸੀਗਾ ਵੀ ਮੇਰਾ ਨਾ ਗੋਲ ਹੈ ਵੀ ਇਸ ਅਕੈਡਮੀ ਨੂੰ ਉੱਥੇ ਹੀ ਲੈ ਕੇ ਜਾਣਾ ਜਿੱਥੇ ਇਹ ਸ਼ੁਰੂ ਕੀਤੀ ਸੀਗੀ।
ਹਾਂਜੀ ਹਾਂਜੀ। ਬਿਲਕੁਲ।
ਸੋ ਇਸ ਸ਼ੁਰੂਆਤ ਦੇ ਵਿੱਚ ਤੁਹਾਨੂੰ ਕੀ ਲੱਗਦਾ, ਇੱਕ ਤਾਂ ਤੁਹਾਨੂੰ ਲੋੜ ਕਿਹੜੀਆਂ ਚੀਜ਼ਾਂ ਦੀ ਹੈ, ਕਮਿਊਨਿਟੀ ਦਾ ਸਾਥ ਤੁਸੀਂ ਦੱਸ ਹੀ ਦਿੱਤਾ ਹੈਗਾ, ਪਰ ਹੋਰ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕੀ ਇਨਵੋਲਵਮੈਂਟ ਕਰਕੇ ਸੇਮ ਉੱਥੇ ਹੀ ਆਪਣੀ ਅਕੈਡਮੀ ਨੂੰ ਫਿਰ ਤੋਂ ਲਿਆ ਸਕਦੇ ਹੋ ਜਿੱਥੇ ਸ਼ੁਰੂ ਕੀਤੀ ਸੀ?
ਹਾਂਜੀ। ਹਾਂਜੀ। ਜਦੋਂ ਕਮਿਊਨਿਟੀ ਪਹਿਲਾਂ ਕਮਿਊਨਿਟੀ ਨੇ ਸਾਥ ਦਿੱਤਾ ਸੀ, ਅਕੈਡਮੀ ਜਦੋਂ ਮੈਂ ਸਟਾਰਟ ਕੀਤੀ ਹੈ ਬੀਸੀ ਕਲਚਰ ਦੋ ਹਜ਼ਾਰ ਦੇ ਵਿੱਚ, ਉਦੋਂ ਮੇਰੇ ਕੋਲ ਦੋ ਸਟੂਡੈਂਟ ਸੀਗੇ ਤੇ ਕੋਈ ਜਗ੍ਹਾ ਨਹੀਂ ਸੀ, ਕੋਈ ਸਟੂਡੀਓ ਨਹੀਂ ਸੀ, ਕੋਈ ਮੈਨੂੰ ਜਾਣਦਾ ਨਹੀਂ ਸੀ।
ਹੂੰ ਹੂੰ ਹੂੰ
ਪਾਰਕਿੰਗ ਲੋਟ 'ਚ ਮੈਂ ਅਕੈਡਮੀ ਸਟਾਰਟ ਕਰਕੇ ਮੇਰੀ ਜਰਨੀ ਗਈ, ਪ੍ਰੋਪਰ ਆਪਦਾ ਸਟੂਡੀਓ ਲਿਆ, ਬਾਈ ਕੀਤਾ ਤੇ ਉੱਥੇ ਵੀਹ ਸਾਲ ਮੈਂ ਅਕੈਡਮੀ ਰਨ ਕੀਤੀ।
ਜੀ।
ਛੇ ਸੌ ਸਟੂਡੈਂਟਸ ਮੇਰੇ ਕੋਲੇ ਤਕਰੀਬਨ ਆਈ ਵੁੱਡ ਸੇ ਗਿਆਰਾਂ ਬਾਰਾਂ ਸਾਲ ਤੱਕ ਦੀ ਜਿਹੜੀ ਮੇਰੀ ਜਰਨੀ ਆ, ਉਹ ਉਨੇ ਸਟੂਡੈਂਟਸ ਹੀ ਮੇਰੇ ਕੋਲੇ ਰਹੇ, ਘਟੇ ਨਹੀਂ ਗਏ।
ਹੂੰ ਹੂੰ ਹੂੰ
ਤੇ ਜਦੋਂ ਮੈਂ ਸਿੱਖ ਹੋਇਆ ਫਿਰ ਉਦੋਂ ਸਟੂਡੈਂਟ ਉਹਨੂੰ ਜਦੋਂ ਘਟਣ ਲੱਗਦੇ ਸੀ, ਮੈਨੂੰ ਲੱਗਦਾ ਸੀ ਵੀ ਹੁਣ ਨਹੀਂ ਚੱਲਣਾ ਮੇਰੇ ਤੋਂ, ਮੈਂ ਉਦੋਂ ਅਕੈਡਮੀ ਸ਼ਟ ਡਾਊਨ ਕਰਤੀ ਸੀ, ਬੰਦ ਹੀ ਕਰਤੀ ਸੀਗੀ।
ਹੂੰ ਹੂੰ। ਹੂੰ
ਤੇ ਹੁਣ ਦੁਬਾਰੇ ਫਿਰ ਉੱਥੇ ਸਟਾਰਟ ਕੀਤਾ ਆ।
ਹੂੰ
ਜਦੋਂ ਪਹਿਲੇ ਦਿਨ ਵਰਕਸ਼ਾਪ ਲਾਈ, ਅਹ ਤਕਰੀਬਨ ਵੀਹ ਪੱਚੀ ਸਟੂਡੈਂਟਸ ਮੇਰੇ ਕੋਲ ਆਏ, ਵਰਕਸ਼ਾਪ ਕੀਤੀ ਤੇ ਉਨੇ ਸਟੂਡੈਂਟ ਸਟਾਰਟ ਹੋਏ ਮੇਰੇ ਨਾਲ।
ਜੀ। ਹੂੰ
ਤੇ ਗੋਲ ਮੇਰਾ ਫਿਰ ਉਹੀ ਆ, ਸਟੂਡੀਓ ਨੂੰ ਉੱਥੇ ਹੀ ਲੈ ਕੇ ਜਾਣਾ ਚਾਹੁੰਦਾ ਹਾਂ ਜਿੱਥੇ ਪਹਿਲਾਂ ਸੀ। ਮਿਹਨਤ ਕਰੂੰਗਾ, ਅਹ ਬੱਚਿਆਂ ਨੂੰ ਸਿਖਾਊਂਗਾ, ਕਿਉਂਕਿ ਉੱਥੇ ਬ- ਬੱਚੇ ਭੰਗੜਾ ਸਿੱਖਣ ਆਉਂਦੇ ਆ, ਉਹਦੇ ਨਾਲ ਬਹੁਤ ਕੁਝ ਸਿੱਖਦੇ ਆ ਸ਼ਰੀ, ਹਨਾ।
ਹੂੰ ਹੂੰ
ਭੰਗੜੇ ਦੇ ਨਾਲ ਨਾਲ ਕਮਿਊਨਿਟੀ ਦੇ ਕੰਮ ਸਿੱਖਣੇ, ਜ਼ਿੰਦਗੀ ਦੇ ਵਿੱਚ ਕਿਵੇਂ ਸਫਲ ਹੋਣਾ ਆ, ਕੌਨਫੀਡੈਂਸ ਲੈਵਲ ਕਿੱਦਾਂ ਲੈ ਕੇ ਆਉਣਾ ਆ, ਉਹ ਸਾਰੀਆਂ ਚੀਜ਼ਾਂ ਸਿਖਾਵਾਂਗੇ ਬੱਚਿਆਂ ਨੂੰ, ਫਿਰ ਕਮਿਊਨਿਟੀ ਦਾ ਸਾਥ ਆਊਗਾ ਤੇ ਫਿਰ ਬਾਬੇ ਦੀ ਮਿਹਰ ਰਹੀ ਤਾਂ ਉੱਥੇ ਹੀ ਪਹੁੰਚਾਂਗੇ ਦੁਬਾਰਾ ਫਿਰ।
ਹੂੰ। ਹੂੰ ਜੀ। ਹੂੰ ਜੀ।
ਹਾਂਜੀ।
ਇਸ ਅ, ਜਦੋਂ ਦੀ ਅ, ਤੁਹਾਡੀ ਅਕੈਡਮੀ ਚੱਲਦੀ ਸੀਗੀ ਅ, ਰੂਪੀ ਕੈਂਥ ਜੀ, ਉਸ ਟਾਈਮ ਦੇ ਉੱਤੇ ਨਾ ਫਿਰ ਵੀ ਕੰਪੀਟੀਸ਼ਨ ਠੀਕ ਠਾਕ ਹੀ ਸੀਗਾ, ਹੁਣ ਕੰਪੀਟੀਸ਼ਨ ਬਹੁਤ ਵੱਧ ਗਿਆ ਹੋਇਆ। ਸੋ ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਕੰਪੀਟੀਸ਼ਨ ਵੀ ਹੈ ਜਿਹੜਾ ਅਕੈਡਮੀ ਦੇ ਜਿਹੜੇ ਤੁਹਾਡੇ ਬੱਚੇ ਆ ਉਹ ਥੋੜਾ ਜਿਹਾ ਉਹਨਾਂ ਨੂੰ ਘਟਾ ਰਿਹਾ?
ਮੇਰਾ ਕੰਪੀਟੀਸ਼ਨ ਸ਼ਰੀ ਹੈ ਹੀ ਨਹੀਂ ਕਿਸੇ ਨਾਲ।
ਕਿਸੇ ਨਾਲ ਨਹੀਂ? ਕਿਉਂ?
ਮੇਰਾ ਕੰਪੀਟੀਸ਼ਨ ਆਪਦੇ ਨਾਲ ਹੀ ਹੁੰਦਾ ਸੀ, ਪਹਿਲਾਂ ਵੀ ਆਪਦੇ ਨਾਲ ਸੀਗਾ, ਹੁਣ ਵੀ ਆਪਦੇ ਨਾਲ ਹੀ ਹੈ।
ਜੀ।
ਬਾਕੀ ਜਿੰਨੀ ਅਕੈਡਮੀਜ਼ ਨੇ ਸਾਰੇ ਮੇਰੇ ਭਰਾ ਨੇ, ਸਾਰੇ ਮੇਰੇ ਬਹੁਤ ਚੰਗੇ ਮਿੱਤਰ ਨੇਗੇ।
ਹੂੰ ਹੂੰ
ਜਦੋਂ ਮੈਂ ਸਿੱਖ ਹੋਇਆ ਸਭ ਨੇ ਮੇਰਾ ਬਹੁਤ ਸਪੋਰਟ ਕੀਤੀ, ਸਭ ਨੇ ਬਹੁਤ ਸਾਥ ਦਿੱਤਾ ਹਨਾ, ਫਾਈਨੈਂਸ਼ੀਅਲੀ ਵੀ ਕੀ- ਸਾਥ ਦਿੱਤਾ, ਇਮੋਸ਼ਨਲੀ ਵੀ ਬਹੁਤ ਸਾਥ ਦਿੱਤਾ।
ਹੂੰ
ਤੇ ਸਾਰੇ ਚੰਗੇ ਆ ਮੁੰਡੇ ਜਿੰਨੇ ਵੀ ਅਕੈਡਮੀਆਂ ਰਨ ਕਰਦੇ ਨੇਗੇ, ਸਾਰੀਆਂ ਫੈਮਿਲੀਜ਼ ਮੁੰਡੇ ਕੁੜੀਆਂ ਜਿੰਨੇ ਵੀ ਸਿਖਾਉਂਦੇ ਹੈਗੇ,
ਹੂੰ।
ਹੂੰ।
ਤੇ ਮੈਨੂੰ ਮੇਰੀ ਕਿਸੇ ਨਾਲ ਕੋਈ ਰੇਸ ਨਹੀਂ ਹੈਗੀ, ਮੇਰੀ ਆਪ ਦੇ ਨਾਲ ਹੀ ਹੈ।
ਹੂੰ ਜੀ।
ਮੈਂ ਤਾਂ ਆਪਦੇ ਆਪ ਨੂੰ ਪ੍ਰੂਵ ਕਰਨਾ ਵੀ ਮੇਰੇ 'ਚ ਕੁਝ ਕੁਆਲਿਟੀਜ਼ ਹੈਗੀਆਂ ਨੇ ਤੇ ਜਿਹਦੇ ਕਰਕੇ ਮੈਂ ਪਹਿਲਾਂ ਅਕੈਡਮੀ ਖੜੀ ਕੀਤੀ ਸੀਗੀ, ਮੈਂ ਫਿਰ ਖੜੀ ਕਰ ਲੂੰਗਾ।
ਹੂੰ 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 ਹੂੰ
ਮੈਨੂੰ ਮੈਨੂੰ ਕਮਿਊਨਿਟੀ ਦਾ ਪਤਾ ਹੈ, ਸਾਥ ਪਹਿਲਾਂ ਵੀ ਦਿੱਤਾ ਸੀਗਾ, ਹੁਣ ਵੀ ਦਊਗੀ ਸਾਥ।
ਹੂੰ ਹੂੰ ਜੀ। ਰੂਪੀ ਕੈਂਥ ਜੀ, ਕੈਨੇਡੀਅਨ ਲਾਈਫ ਜਿਹੜੀ ਹੈ, ਮਤਲਬ ਮ, ਕਿਸੇ ਵੀ ਫੋਰਨ ਕੰਟਰੀ ਚ ਲਿਓ, ਬੜੀ ਔਖੀ ਲਾਈਫ ਹੁੰਦੀ ਹੈ।
ਹਾਂਜੀ।
ਉਹਦੇ ਵਿੱਚ ਆਪਣੇ ਆਪ ਨੂੰ ਸੈੱਟ ਕਰਨਾ, ਆਪਣੇ ਕਦਮਾਂ ਨੂੰ ਡਗਮਗਾਣ ਨਾ ਦੇਣਾ ਐਂਡ ਬੈਲੈਂਸ ਰੱਖਣਾ ਜ਼ਿੰਦਗੀ ਦਾ ਬਹੁਤ ਵੱਡਾ ਚੈਲੰਜ ਹੁੰਦਾ ਹੈ। ਬਹੁਤ ਸਾਰੇ ਲੋਕ ਰੱਖ ਲੈਂਦੇ ਆ, ਬਹੁਤ ਸਾਰੇ ਡੋਲ ਵੀ ਜਾਂਦੇ ਨੇ, ਕਈਆਂ ਨੂੰ ਵਕਤ ਹਰਾ ਦਿੰਦਾ ਹੈ। ਤੁਹਾਡੀ ਜਰਨੀ ਦੇ ਵਿੱਚ ਕਿਤੇ ਨਾ ਕਿਤੇ ਵਕਤ ਨੇ ਥੋੜਾ ਹਰਾਇਆ ਤੁਹਾਨੂੰ ਕਿ ਜਦੋਂ ਤੁਹਾਡੀ ਸਿਹਤ ਜਿਹੜੀ ਹੈ ਉਹ ਡਿੱਗੀ ਹੈ, ਰਾਈਟ?
ਮੈਨੂੰ ਸ਼ਰੀ ਵਕਤ ਨੇ ਨਹੀਂ ਹਰਾਇਆ ਕਦੇ ਵੀ ਨਾ, ਮੈਂ ਨਹੀਂ ਇਸ ਨੂੰ ਐਡਮਿਟ ਕੀਤਾ ਕਦੇ ਵੀ ਮੈਨੂੰ ਵਕਤ ਨੇ ਹਰਾਇਆ ਹੋਵੇ।
ਹਾਂ ਜੀ। ਹੂੰ ਹੂੰ ਹੂੰ
ਮੈਂ ਮੇਰੀ ਜਰਨੀ ਸ਼ੁਰੂ ਤੋਂ ਮੈਂ ਸਟਰਗਲਰ ਰਿਹਾ ਤੇ ਪਰ ਮੈਂ ਕਿਸੇ ਚੀਜ਼ ਤੋਂ ਡੋਲਿਆ ਨਹੀਂ।
ਹੂੰ
ਮੇਰੀ ਮੇਰਾ ਜਿਹੜਾ ਬਚਪਨ ਆ, ਮੈਂ ਮੋਸਟਲੀ ਬਚਪਨ ਦਾ ਇਕੱਲੇ ਨਹੀਂ ਗਰੋ ਅਪ ਹੋਇਆ, ਮੈਂ ਬੋਰਡਿੰਗ ਸਕੂਲ 'ਚ ਪੜ੍ਹਿਆ ਆ।
ਹੂੰ ਹੂੰ
ਚੰਗੀ ਕੁਆਲੀਫਿਕੇਸ਼ਨ ਆ ਮੇਰੀ, ਡਿਗਰੀ ਕੀਤੀ ਹੋਈ ਹੈ ਮਕੈਨੀਕਲ ਇੰਜੀਨੀਅਰਿੰਗ ਆ।
ਹੂੰ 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 ਹੂੰ
ਤੇ ਮੈਂ ਹੋਸਟਲ 'ਚ ਪੜ੍ਹਦਾ ਪੜ੍ਹਦਾ ਮੈਂ ਕੈਨੇਡਾ 'ਚ ਆ ਗਿਆ। ਇੱਥੇ ਜਦੋਂ ਮੇਰੀ ਸੈਪਰੇਸ਼ਨ ਹੋਈ ਆ, ਮੇਰੇ ਦੋਨੋਂ ਬੱਚੇ ਬਹੁਤ ਛੋਟੇ ਸੀ।
ਹੂੰ ਹੂੰ
ਮੇਰਾ ਬੇਟਾ ਢਾਈ ਸਾਲ ਦਾ ਸੀਗਾ, ਮੇਰੀ ਬੇਟੀ ਪੰਜ ਸਾਲ ਦੀ ਸੀ।
ਹੂੰ ਹੂੰ
ਸੋ ਬੀਇੰਗ ਅ ਫਾਦਰ ਮੈਂ ਇਕੱਲੇ ਨੇ ਆਪਦੇ ਬੱਚੇ ਰੇਜ਼ ਕੀਤੇ। ਮੇਰੀ ਫੈਮਿਲੀ ਇੱਥੇ ਹੈ ਨਹੀਂ, ਇਕੱਲਾ ਆ ਮੈਂ।
ਹੂੰ
ਮੇਰੇ ਉਦੋਂ ਵੀ ਮੇਰੀ ਫਰੈਂਡਸ ਨੇ ਮੈਨੂੰ ਸਪੋਰਟ ਕੀਤੀ, ਉਦੋਂ ਵੀ ਕਮਿਊਨਿਟੀ ਨੇ ਮੈਨੂੰ ਸਾਥ ਦਿੱਤਾ।
ਜੀ। ਹੂੰ
ਮੈਂ ਇਕੱਲੇ ਨੇ ਆਪਣੇ ਬੱਚਿਆਂ ਨੂੰ ਰੇਜ਼ ਕੀਤਾ।
ਹੂੰ
ਮੈਂ ਉਦੋਂ ਮਦਰ ਵੀ ਬਣਿਆ, ਮੈਂ ਫਾਦਰ ਵੀ ਬਣਿਆ, ਮੈਂ ਫਰੈਂਡ ਵੀ ਸੀ, ਮੈਂ ਕੋਚ ਵੀ ਸੀ।
ਹੂੰ ਬਿਲਕੁਲ। ਜੀ।
ਮੈਂ ਸਾਰੀਆਂ ਚੀਜ਼ਾਂ, ਸਾਰੇ ਰਿਸ਼ਤੇ ਨਿਭਾਏ ਆਪਣੇ ਬੱਚਿਆਂ ਨਾਲ ਤੇ ਮੈਂ ਪ੍ਰੂਵ ਕੀਤਾ ਵੀ ਫਾਦਰ ਵੀ ਬੱਚਿਆਂ ਨੂੰ ਪਾਲ ਸਕਦਾ ਹੈ।
ਹੂੰ ਹੂੰ
ਅੱਜ ਦੋਨੋਂ ਬੱਚੇ ਮੇਰੇ ਨਾਲ ਨੇ, ਦੋਨੋਂ ਬੱਚੇ ਯੂਨੀਵਰਸਿਟੀ ਜਾਂਦੇ ਆ।
ਬਿਲਕੁਲ ਬਿਲਕੁਲ। ਹੂੰ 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 ਹੂੰ
They are good students, awesome kids. ਦੋਨੋਂ ਕ੍ਰਿਮੀਨੋਲੋਜੀ ਕਰ ਰਹੇ ਨੇ। ਬੇਟੀ ਨੇ ਲਾਇਰ ਬਣਨਾ, ਬੇਟੇ ਨੇ ਪੁਲਿਸ ਆਫੀਸਰ ਬਣਨਾ ਆ।
ਜੀ। ਹੂੰ ਹੂੰ
ਸੋ ਆਪਦੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਰਹੇ ਨੇ।
ਹੂੰ ਹੂੰ
ਸੋ ਡੋਲਣ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਤੇ ਨਾਲੇ ਬਾਬਾ ਦੀਪ ਸਿੰਘ ਦਾ ਥਾਪੜਾ ਆ, ਮੈਂ ਡੋਲਣ ਬਾਬਾ ਦਿੰਦਾ ਨਹੀਂ ਮੈਨੂੰ।
ਜੀ। <laughs> ਜੀ ਬਿਲਕੁਲ।
ਹਾਂ, ਤਕਲੀਫਾਂ ਆਉਂਦੀਆਂ ਨੇ ਤੇ ਪਰ ਤਕਲੀਫਾਂ ਤੋਂ ਮੈਂ ਕਦੇ ਹਾਰਿਆ ਨਹੀਂਗਾ, ਨਾ ਹੀ ਮੈਂ ਹਾਰ ਮੰਨਦਾ ਆ।
ਜੀ। ਹੂੰ ਬਿਲਕੁਲ।
ਤੇ ਹੌਸਲਾ ਹੈਗਾ ਆ ਤੇ ਕੋਈ ਤਕਲੀਫ ਆਊਗੀ then ਲੈ ਲਾਂਗੇ ਪੰਗਾ ਫਿਰ।
ਹੂੰ ਬਿਲਕੁਲ। ਮੇਰਾ ਸਵਾਲ ਹੀ ਇਹ ਸੀਗਾ ਕਿ ਬਹੁਤ ਸਾਰੇ ਲੋਕ ਨਾ ਹਾਰ ਮੰਨ ਜਾਂਦੇ ਆ ਜ਼ਿੰਦਗੀ ਤੋਂ, ਪਰ ਤੁਸੀਂ ਇੱਕ ਐਗਜ਼ਾਮਪਲ ਹੋ ਜਿਨ੍ਹਾਂ ਨੇ ਜ਼ਿੰਦਗੀ ਨੂੰ ਮਤਲਬ ਹਾਰ ਨਹੀਂ ਮੰਨੀ।
ਹਾਂਜੀ।
ਮਤਲਬ ਤੁਸੀਂ ਐਨ ਪੂਰਾ ਮਤਲਬ ਕਹਿ ਲਓ ਕਿ ਧੜੱਲੇ ਨਾਲ ਆਪਣੀ ਬਿਮਾਰੀ ਨਾਲ ਵੀ ਫਾਈਟ ਕੀਤੀ, ਹੁਣ ਫਿਰ ਤੋਂ ਦੁਬਾਰਾ ਕਮ ਬੈਕ ਕਰਕੇ ਫਿਰ ਉਹੀ ਗੋਲ ਸਾਰੇ ਪੂਰੇ ਕਰ ਰਹੇ ਹੋ। ਬਹੁਤ ਘੱਟ ਲੋਕ ਇਦਾਂ ਕਰ ਪਾਉਂਦੇ ਆ।
ਯਕੀਨ ਸ਼ੈਰੀ, ਯਕੀਨ ਉਹਦੇ ਉੱਤੇ ਹਨਾ, ਬਸ ਯਕੀਨ ਰੱਖੋ, ਬਾਬਾ ਵੱਡਾ ਬਾਦਸ਼ਾਹ ਹੈ ਨਾ।
ਕੋਈ ਹਾਂ ਬਿਲਕੁਲ, ਕੋਈ ਉਹਨਾਂ ਵਾਸਤੇ ਕੋਈ ਟਿਪਸ ਹੈ? ਹੂੰ ਹੂੰ
ਮੈਂ ਬਾਬਾ ਦੀਪ ਸਿੰਘ ਨੂੰ ਮੰਨਦਾ ਆ ਤੇ ਬਾਬਾ ਜੀ ਨੇ ਕਦੇ ਮੈਨੂੰ ਡੋਲਣ ਨਹੀਂ ਦਿੱਤਾ।
ਹੂੰ ਹੂੰ
ਜਦੋਂ ਮੈਂ ਮੈਨੂੰ ਕੋਈ ਡਰ ਲੱਗਦਾ ਆ, ਮੈਂ ਉਹਨਾਂ ਨੂੰ ਯਾਦ ਕਰਦਾ ਆ, ਮੈਂ ਪਾਠ ਕਰਦਾ, ਮੈਂ ਹਰ ਰੋਜ਼ ਪਾਠ ਕਰਦਾ ਆ। ਹਰ ਰੋਜ਼ ਮੈਂ ਮੂਲ ਮੰਤਰ ਮੈਂ ਦਿਨ 'ਚ ਮੇਰਾ ਖਿਆਲ ਸੌ ਵਾਰੀ ਪੜ੍ਹ ਲੈਂਦਾ ਆ ਤੇ ਮੈਨੂੰ ਬਾਣੀ ਦੀ ਸਮਝ ਆ ਗਈ ਤੇ ਮੈਨੂੰ ਯਕੀਨ ਆ ਵੀ ਬਾਬਾ ਜੀ ਜੋ ਕਰਨਗੇ ਮੇਰੇ ਵਾਸਤੇ ਉਹ ਚੰਗਾ ਹੀ ਹੋਊਗਾ।
ਹੂੰ ਹੂੰ ਹੂੰ
ਮੇਰੀ ਲਾਈਫ ਦੇ ਵਿੱਚ ਬਹੁਤ ਚੰਗੇ ਯਾਰ ਦੋਸਤ ਨੇ ਜਿਹੜੇ ਆਏ, ਜਿਨ੍ਹਾਂ ਨੇ ਮੇਰੀ ਸਪੋਰਟ ਕੀਤੀ ਹੈ ਨਾ।
ਹੂੰ ਹੂੰ ਹੂੰ
ਬਹੁਤ ਲੋਕ ਨੇ ਜਿਹੜੇ ਤੁਹਾਨੂੰ ਛੱਡ ਕੇ ਚਲੇ ਜਾਂਦੇ ਨੇ ਜਾਂ ਤੁਹਾਡੇ ਤੇ ਔਖਾ ਵਕਤ ਆਉਂਦਾ, ਬਹੁਤ ਲੋਕੀ ਤੁਹਾਨੂੰ ਯੂਜ਼ ਕਰਦੇ ਹੈਗੇ, ਹਨਾ।
ਬਿਲਕੁਲ। ਹੂੰ
ਮੇਰੇ ਨਾਲ ਸਾਰਾ ਕੁਝ ਹੋਇਆ ਹੋਇਆ, ਹਨਾ।
ਹੂੰ
ਕਈ ਲੋਕੀ, ਮੈਜੋਰਟੀ ਲੋਕੀ ਮੇਰੇ ਨਾਲ ਨੇ।
ਹੂੰ
ਅਮ ਇੱਕ ਦੋ ਸੀਗੇ ਜਿਹੜੇ ਸਿਰਫ ਹੁੰਦਾ ਸੀ ਵੀ ਰੂਪੀ ਦੇ ਨਾਲ ਆ ਤਾਂ ਅਸੀਂ, ਸਾਨੂੰ ਐਸ਼ ਹੈਗੀ ਆ, ਨਹੀਂ ਤਾਂ ਨਹੀਂ, ਹਨਾ।
ਜੀ।
ਸੋ ਉੱਦਾਂ ਦੇ ਲੋਕ ਨਹੀਂ ਰਹਿੰਦੇ ਨਾਲ ਤੁਹਾਡੇ, ਛੱਡ ਕੇ ਚਲੇ ਜਾਂਦੇ ਨੇ।
ਹੂੰ ਹੂੰ ਹੂੰ
ਤੇ ਪਰ ਇੱਕ ਜਰਨੀ ਆ, ਤੁਹਾਡੇ ਨਾਲ ਲੋਕ ਆਉਂਦੇ ਨੇ, ਤੁਹਾਨੂੰ ਬੂਸਟ ਅਪ ਕਰਦੇ ਨੇ, ਇੱਕ ਰਸਤੇ ਤੇ ਛੱਡ ਕੇ ਫਿਰ ਉਹਨਾਂ ਦੀ ਜਰਨੀ ਕਿਤੇ ਹੋਰ ਚਲੀ ਜਾਂਦੀ, ਤੁਹਾਡੀ ਕੰਟੀਨਿਊ ਰਹਿੰਦੀ ਹੈ।
ਹੂੰ ਹੂੰ ਬਿਲਕੁਲ।
ਸੋ ਮੇਰੀ ਜਰਨੀ ਦਾ ਮੈਨੂੰ ਮੇਰੀ ਵਿਜ਼ਨ ਦਿਖਦੀ ਹੈ ਵੀ ਆਉਣ ਵਾਲੇ ਪੰਜਾਂ ਸਾਲਾਂ 'ਚ ਮੈਂ ਕਿੱਥੇ ਹੋਣਾ ਹੈ ਤੇ ਮੈਂ ਉੱਥੇ ਪਹੁੰਚਣਾ ਹੀ ਪਹੁੰਚਣਾ ਹੈ।
ਹੂੰ ਬਿਲਕੁਲ। ਹੂੰ ਜ਼ਿੰਦਗੀ ਨੂੰ ਹੁਣ ਕਿਵੇਂ ਦੇਖਦੇ ਹੋ? ਕੀ ਸਿਖਾਇਆ ਜ਼ਿੰਦਗੀ ਨੇ ਤੁਹਾਨੂੰ?
ਜ਼ਿੰਦਗੀ ਨੇ ਇੱਕ ਤਾਂ ਸਬਰ ਆ ਗਿਆ,
ਸਬਰ, ਓਕੇ।
ਸਬਰ ਆ ਗਿਆ, ਤਾਂ ਕਰਕੇ ਕਿਸੇ ਨਾਲ ਰੇਸ ਨਹੀਂ ਹੈਗੀ।
ਹੂੰ
ਸਕੂਨ ਬਹੁਤ ਹੈਗਾ ਆ।
ਹੂੰ ਹੂੰ
ਅਮ ਕੋਈ ਮੇਰੀ ਬਾਡੀ 'ਚ ਹੁਣ ਕੋਈ ਰਿਐਕਸ਼ਨ ਨਹੀਂ ਹੁੰਦਾ ਛੇਤੀ, ਜੇ ਕੋਈ ਬਹੁਤ ਵੱਡੀ ਨਿਊਜ਼ ਸੁਣ ਜਾਂ ਸੁਣ ਜੇ ਮੈਨੂੰ ਵੀ ਆਹ ਹੋ ਗਿਆ ਜਾਂ ਬਹੁਤ ਕੋਈ ਮਾੜੀ ਖਲ, ਮੈਨੂੰ ਸ਼ੌਕਿੰਗ ਫੈਕਟਰ ਮੇਰੀ ਲਾਈਫ 'ਚੋਂ ਖਤਮ ਹੋ ਗਿਆ, ਕਿਉਂਕਿ ਜਿੱਥੋਂ ਮੁੜ ਕੇ ਆਇਆ ਮੈਂ ਮੌਤ ਦੀਆਂ ਬਾਹਾਂ 'ਚ ਬੈਠ ਕੇ ਆਇਆ, ਹਨਾ।
ਹੂੰ ਹਾਂ, ਸ਼ੌਕਿੰਗ ਫੈਕਟਰ ਖਤਮ ਹੋ ਗਿਆ। ਜੀ। ਹੂੰ
ਤਿੰਨ ਸਾਢੇ ਤਿੰਨ ਸਾਲ ਹਰ ਰੋਜ਼ ਮੈਂ ਅਰਦਾਸ ਕਰਦਾ ਹੁੰਦਾ ਸੀ, ਉਹ ਇੱਕ ਸਮਾਂ ਸੀ ਮੇਰੇ 'ਚ ਵੀ ਬਾਬਾ ਮੈਨੂੰ ਮੌਤ ਦੇ ਦੇ, ਕਿਉਂਕਿ ਮੰਜੇ ਤੇ ਸਾਢੇ ਤਿੰਨ ਸਾਲ ਮੈਂ ਇੱਕ ਵੈਜੀਟੇਬਲ ਦੀ ਤਰ੍ਹਾਂ ਬੈੱਡ ਤੇ ਪਿਆ ਆ, ਜਦੋਂ ਮੈਂ ਪਾਸਾ ਵੀ ਨਹੀਂ ਸੀ ਲਾ ਸਕਦਾ, ਇੱਕ ਸਿੱਧੀ ਮੇਰੀ ਬਾਡੀ ਇੱਦਾਂ ਪਈ ਆ।
ਹੂੰ ਜੀ। ਹੂੰ
ਮੈਂ ਕੋਮਾ 'ਚ ਬਹੁਤ ਦੇਰ ਰਿਹਾ ਆ।
ਹੂੰ
ਦੋਨੋਂ ਬਾਹਾਂ ਤੇ ਮੇਰੇ ਚੌਦਾਂ ਮੇਰੇ ਖਿਲਾਫ ਆਈਵੀਜ਼ ਲੱਗੀਆਂ ਹੋਈਆਂ ਸੀ, ਇੱਥੋਂ ਨੈਕ ਕੱਟ ਕੇ ਮੇਰੇ ਪਾਈਪ ਪਾਏ ਹੋਏ ਸੀਗੇ, ਸਿਰ ਤੇ ਮੇਰੇ ਤਾਰਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ ਹੂੰ
ਸੋ ਉਸ ਜਿਹੜੇ ਹਾਲਾਤਾਂ ਚੋਂ ਮੈਂ ਨਿਕਲ ਕੇ ਆਇਆ then ਫਿਰ ਉੱਥੋਂ ਉਹ ਤੋਂ ਬਾਅਦ ਕੀ ਰਹਿ ਜਾਣਾ, ਮੌਤ ਤੋਂ ਤਾਂ ਡਰ ਲੱਗਣਾ ਹੀ ਨਹੀਂ ਹੈ, ਤੇ ਜਿਹੜੀਆਂ ਵੀ ਔਕੜਾਂ ਆਉਂਦੀਆਂ ਨੇ ਫਿਰ ਹੌਲੀ ਹੌਲੀ ਉਹ ਦੂਰ ਹੋ ਜਾਂਦੀਆਂ ਨੇ।
ਹੂੰ ਬਿਲਕੁਲ। ਹੂੰ ਹੂੰ ਜੀ। ਸਾਰਿਆਂ ਨੂੰ CHANNEL PUNJABI ਦੇ ਮਾਧਿਅਮ ਜ਼ਰੀਏ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹੀ ਹੈ ਵੀ ਜੇ ਕੋਈ ਕਿਸੇ ਨੂੰ ਕੋਈ ਕੋਈ ਵੀ ਬਿਮਾਰੀ ਆ ਸਕਦੀ ਹੈ, ਬਿਮਾਰੀ ਤੁਹਾਨੂੰ ਦੱਸ ਕੇ ਤਾਂ ਆਉਂਦੀ ਨਹੀਂ ਗੀ, ਹਨਾ, ਨੌਕ ਨਹੀਂ ਕਰਦੀ, ਬਿਨਾਂ ਨੌਕ ਕੀਤੇ ਆਉਂਦੀ ਹੈ।
ਹੂੰ ਹੂੰ ਜੀ। ਹੂੰ
ਹੁਣ ਮੈਂ ਇੰਨੇ ਸਾਲ ਫਿਜ਼ੀਕਲੀ ਮੈਂ ਬਹੁਤ ਫਿਟ ਸੀਗਾ, ਇੰਡੀਆ ਦੇ ਵਿੱਚ ਮੈਂ ਸਪੋਰਟਸ ਵੀ ਖੇਡਦਾ ਰਿਹਾ ਤੇ ਕੋਈ ਨਸ਼ਾ ਪੱਤਾ ਨਹੀਂ ਕੀਤਾ ਲਾਈਫ ਦੇ ਵਿੱਚ, ਹਨਾ।
ਜੀ। ਹੂੰ ਹੂੰ
ਜਦੋਂ ਬਿਮਾਰੀ ਆਈ ਐਨ ਝੱਟ ਮੈਨੂੰ ਮੇਰੀ ਅਪਸਾਈਡ ਡਾਊਨ ਕਰਤੀ ਲਾਈਫ ਉਹਨੇ, ਹਨਾ।
ਬਿਲਕੁਲ।
ਇੱਕਦਮ ਚਾਰ ਸਾਲ ਮੈਂ ਮੰਜੇ ਤੇ ਪਿਆ ਆ, ਕੋਈ ਹੋਸ਼ ਹਵਾਸ ਨਹੀਂ ਹੈਗੀ।
ਹੂੰ ਹੂੰ
ਪਰ ਜੇ ਕੋਈ ਕੋਈ ਵੀ ਬਿਮਾਰੀ ਆਉਂਦੀ ਆ, ਡਰੋ ਨਾ, ਹਨਾ।
ਹੂੰ
ਜਿਹੜੀ ਉਮੀਦ ਹੁੰਦੀ ਆ, ਹੋਪ ਤੁਹਾਨੂੰ ਬਹੁਤ ਵੱਡੀ ਚੀਜ਼ ਹੈਗੀ ਆ, ਤੇ ਆਪਾਂ ਰੱਬ ਨੂੰ ਮੰਨਦੇ ਆ, ਸੋ ਰੱਬ ਤੇ ਉਮੀਦ ਰੱਖੋ ਵੀ ਹਾਂ ਵੀ, ਤੇ ਇੱਕ ਜਿਹੜਾ ਤੁਹਾਡਾ ਅੰਦਰ ਜਜ਼ਬਾ ਆ ਉਹ ਤੁਹਾਡਾ ਇੰਨਾ ਕੁ ਤਕੜਾ ਹੋਣਾ ਚਾਹੀਦਾ ਆ ਵੀ ਤੁਸੀਂ ਕਿਸੇ ਚੀਜ਼ ਨਾਲ ਵੀ ਭਿੜ ਜਾਓ।
ਬਿਲਕੁਲ। ਹੂੰ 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 ਜੀ।
ਪੋਜ਼ਿਟਿਵ ਥਾਟਸ ਨੇ ਜਿਹੜੇ ਉਹ ਬਹੁਤ ਜ਼ਰੂਰੀ ਹੈ, ਤੇ ਜਿਹੜਾ ਉਹ ਐਨਵਾਇਰਮੈਂਟ ਆ ਪੋਜ਼ਿਟਿਵ, ਤੁਸੀਂ ਉਹ ਆਪ ਕ੍ਰੀਏਟ ਕਰਨਾ ਆ, ਤੁਹਾਨੂੰ ਕੋਈ ਕ੍ਰੀਏਟ ਨਹੀਂ ਕਰਕੇ ਦੇ ਸਕਦਾ।
ਹੂੰ ਹੂੰ ਬਿਲਕੁਲ।
ਜੇ ਤੁਸੀਂ ਕਹੋ ਫਲਾਣਾ ਬੰਦਾ ਮੇਰੇ ਲਈ ਆਹ ਕਰ ਦੇ ਜਾਂ ਮੈਨੂੰ ਖੁਸ਼ੀ ਦੇ ਦੇ, ਨਹੀਂ ਦੇ ਸਕਦਾ।
ਹੂੰ
ਤੁਹਾਨੂੰ ਆਪਦੀ ਖੁਸ਼ੀ ਆਪ ਲੱਭਣੀ ਪੈਣੀ ਆ ਤੇ ਉਹ ਆਪ ਹੀ ਤੁਹਾਨੂੰ ਜਿਹੜਾ ਤੁਹਾਡਾ ਔਰਾ ਆ, ਉਹ ਤੁਹਾਨੂੰ ਆਪ ਹੀ ਲੈ ਕੇ ਆਉਣਾ ਪੈਣਾ, ਵੱਡਾ ਕਰਨਾ ਪੈਣਾ।
ਬਿਲਕੁਲ। ਹੂੰ ਹੂੰ ਜੀ।
ਸੋ ਉਮੀਦ ਰੱਖੋ, ਹੋਪ ਰੱਖੋ, ਪਰਮਾਤਮਾ ਦਾ ਸ਼ੁਕਰਾਨਾ ਕਰੋ। ਕੋਈ ਵੀ ਚੀਜ਼ ਮਿਲਦੀ ਹੈ ਨਾ, ਦਿਨ 'ਚ ਦਸ ਵਾਰੀ ਕਰੋ, ਵੀਹ ਵਾਰੀ ਕਰੋ, ਸੌ ਵਾਰੀ ਕਰੋ, ਪਰ ਕਰੋ ਜ਼ਰੂਰ ਉਹਦਾ ਸ਼ੁਕਰਾਨਾ।
ਜੀ। ਹੂੰ ਹੂੰ ਬਿਲਕੁਲ।
ਜੇ ਕੋਈ ਮਦਦਗਾਰ ਹੈਗਾ ਆ, ਉਹਦੀ ਮਦਦ ਕਰੋ, ਉਹਦੀਆਂ ਬਲੈਸਿੰਗਸ ਲਓ, ਹਨਾ।
ਜੀ। ਹੂੰ ਹੂੰ ਹੂੰ
ਜੇ ਕੋਈ ਵੀ ਹੈ, ਕਿਸੇ ਨੂੰ ਰੋਟੀ ਖਵਾ ਦਿਓ, ਕਿਸੇ ਨੂੰ ਕੱਪੜਾ ਲੈ ਦਿਓ, ਹਨਾ।
ਹੂੰ ਹੂੰ
ਆਪਾਂ ਨੂੰ ਸ਼ੌਂਕ ਹੈਗਾ ਮਹਿੰਗੀਆਂ ਗੱਡੀਆਂ ਲੈਣ ਦਾ, ਮਹਿੰਗੇ ਕੱਪੜੇ ਪਾਉਣ ਦਾ, ਪਰ ਆਪਾਂ ਬਹੁਤ ਸਾਰੇ ਲੋਕਾਂ ਤੋਂ ਚੰਗੇ ਆ, ਪਰ ਜਿਹੜੇ ਲੋਕੀ ਬਾਹਰ ਸੜਕਾਂ ਤੇ ਬੈਠੇ ਆ, ਕਿਸੇ ਦਾ ਭਲਾ ਕਰ ਦਿਓ, ਕਿਸੇ ਨੂੰ ਰੋਟੀ ਖਵਾ ਦਿਓ।
ਹੂੰ ਜੀ। ਹੂੰ
ਸੋ ਜਿਹੜੀਆਂ ਬਲੈਸਿੰਗਸ ਨੇ, ਉਹ ਬਹੁਤ ਜ਼ਰੂਰੀ ਨੇ, ਉਹ ਜ਼ਰੂਰ ਲੈਣੀਆਂ ਚਾਹੀਦੀਆਂ ਨੇ।
ਜੀ। ਬਿਲਕੁਲ। ਰੂਪੀ ਕੈਂਥ ਜੀ, ਜਿਨ੍ਹਾਂ ਨੇ ਤੁਹਾਡੇ ਨਾਲ ਕੰਟੈਕਟ ਕਰਨਾ ਹੈ, ਭੰਗੜੇ ਦੀਆਂ ਕਲਾਸਾਂ ਲੈਣੀਆਂ ਜਾਂ ਵੈਸੇ ਵੀ ਤੁਹਾਨੂੰ ਮਿਲਣਾ ਚਾਹੁੰਦੇ ਨੇ, <laughs> ਉਹ ਕਿਹੜੇ ਪਲੇਟਫਾਰਮ ਤੇ ਤੁਹਾਨੂੰ ਮਿਲ ਸਕਦੇ ਆ?
ਮੈਨੂੰ ਅਹ, ਮੈਂ ਮੋਸਟਲੀ ਵੀਕਐਂਡ ਤੇ ਸਟੂਡੀਓ ਹੁੰਦਾ ਆ।
ਓਕੇ।
ਸਟੂਡੀਓ ਦਾ ਐਡਰੈਸ ਮੈਂ ਮੈਂ ਦੱਸ ਦਿੰਦਾ ਤੁਹਾਨੂੰ, it's seven five three six one thirtieth Street, unit number one three six.
ਜੀ। ਹੂੰ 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 ਹੂੰ
ਤੇ ਜਾਂ ਮੇਰਾ ਇੰਸਟਾਗ੍ਰਾਮ ਪੇਜ ਹੈਗਾ B C C bhangra, ਜਾਂ ਮੇਰਾ ਐਟ ਰੂਪੀ ਕੈਂਥ, ਤਾਂ ਉਹਦੇ ਉੱਤੇ ਮੈਨੂੰ ਵਿਜ਼ਿਟ ਕਰ ਸਕਦੇ ਆ, ਮੈਨੂੰ ਫੋਨ ਕਰ ਸਕਦੇ ਆ six zero four seven two five four nine nine nine।
ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਭੰਗੜਾ, ਗਿੱਧਾ, ਢੋਲ, ਜਿੰਨੇ ਵੀ ਲੋਕ ਨਾਚ ਨੇ, ਲੋਕ ਸਾਜ਼ ਨੇ, ਕੁਝ ਵੀ ਕਿਸੇ ਤਰ੍ਹਾਂ ਦਾ ਵੀ ਅਮ, ਕੋਈ ਇੰਟਰਸਟਿਡ ਹੈਗਾ, ਜਾਂ ਕਿਸੇ ਨੇ ਪ੍ਰਾਈਵੇਟ ਲੈਸਨਸ ਲੈਣੇ ਆ, ਜਾਂ ਕਿਸੇ ਨੇ ਵਿਆਹ ਲਈ ਆਪਦੀ ਕੋਰੀਓਗ੍ਰਾਫੀਜ਼ ਕਰਾਉਣੀਆਂ ਨੇ, ਕੁਝ ਵੀ ਐਨੀਥਿੰਗ ਐਨੀਥਿੰਗ, ਫਿਟਨੈਸ ਕਲਾਸਿਸ ਲੈਣੀਆਂ ਨੇ, then call me or meet me, ਜਾਂ ਸਟੂਡੀਓ ਆ ਕੇ ਮੈਨੂੰ ਵਿਜ਼ਿਟ ਕਰ ਸਕਦੇ ਆ।
ਹੂੰ ਜੀ। ਹੂੰ ਜੀ। ਹੂੰ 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 ਜੀ।
ਸੋ ਸਾਰਾ ਕੁਝ ਅਵੇਲੇਬਲ ਹੈਗਾ ਆ। ਹੁਣ ਅ, ਜਿਹੜਾ ਮੇਰਾ ਓਪਨ ਕੀਤੀ ਹੈ ਪ੍ਰਮੋਸ਼ਨ ਹੈਗੀ ਆ, ਉਹ ਪਹਿਲਾ ਮੰਥ ਸਾਰਿਆਂ ਨੂੰ ਫ੍ਰੀ ਹੈਗਾ।
ਹੂੰ ਹੂੰ ਹੂੰ
ਸੋ ਉਹਦੀ ਕੋਈ ਫੀਸ ਨਹੀਂ, ਕੋਈ ਰਜਿਸਟ੍ਰੇਸ਼ਨ ਫੀਸ ਨਹੀਂ।
ਓਕੇ। ਜੀ। ਹੂੰ
ਭੰਗੜੇ ਦੀ ਕਲਾਸ ਲਓ। ਤੇ ਜਿਹੜਾ ਸਪੈਸ਼ਲ ਹੁੰਦਾ, ਮੈਂ ਕੁੜੀਆਂ ਵਾਸਤੇ ਆਲਵੇਜ਼ ਸਪੈਸ਼ਲ, ਸ਼ੁਰੂ ਤੋਂ ਮੈਂ ਮੇਰੀ ਆਦਤ ਰਹੀ ਆ ਵੀ ਬੱਚਿਆਂ ਲਈ, ਕਿਉਂਕਿ ਸਾਡੇ ਸਮਾਜ ਦੇ ਵਿੱਚ ਕੁੜੀਆਂ ਨੂੰ ਜ਼ਿਆਦਾ ਮੌਕਾ ਨਹੀਂ ਦਿੱਤਾ ਜਾਂਦਾ, ਹਨਾ।
ਹੂੰ ਬਿਲਕੁਲ। ਹੂੰ
ਮੈਨੂੰ ਆ ਸ਼ੁਰੂ ਤੋਂ ਹੁੰਦਾ ਸੀਗਾ ਵੀ ਕੁੜੀਆਂ ਵਾਸਤੇ ਮੈਂ ਕੁਝ ਜ਼ਰੂਰ ਕਰਾਂ ਸਪੈਸ਼ਲ।
ਹੂੰ ਹੂੰ
ਸੋ ਕੁੜੀਆਂ ਵਾਸਤੇ ਮੈਂ ਆਉਣ ਵਾਲੇ ਜਿਹੜੇ ਤਿੰਨ ਮਹੀਨੇ ਆ, ਉਹਦੀਆਂ ਗਿੱਧੇ ਦੀਆਂ ਕਲਾਸਿਸ ਬਿਲਕੁਲ ਫ੍ਰੀ ਕਰਤੀਆਂ।
ਹੂੰ
ਸੋ ਜਿਹੜਾ ਵੀ ਬੱਚਾ, ਕੁੜੀ ਭੰਗੜੇ ਦੇ ਵਿੱਚ ਆਉਂਦੀ ਆ, ਉਹਨੂੰ ਗਿੱਧੇ ਦੀ ਕਲਾਸ ਤਿੰਨ ਮਹੀਨੇ ਲਈ ਫ੍ਰੀ ਹੈਗੀ ਆ।
ਓਕੇ। ਹਾਂ ਓਕੇ।
ਤੇ ਜੇ ਕੋਈ ਬੱਚਾ, ਕੁੜੀ ਢੋਲ ਸਿੱਖਣਾ ਚਾਹੁੰਦੀ ਆ, ਸੋ ਢੋਲ ਦੀਆਂ ਕਲਾਸਿਸ ਜਿਹੜੀਆਂ ਪਹਿਲੇ ਤਿੰਨ ਮਹੀਨੇ ਦੀਆਂ ਹੋਣੀਆਂ, ਕੁੜੀਆਂ ਵਾਸਤੇ ਸਿਰਫ, ਮੁੰਡਿਆਂ ਵਾਸਤੇ ਨਹੀਂ।
ਹੂੰ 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 ਕੁੜੀਆਂ ਵਾਸਤੇ ਜੀ।
ਜਾਂ ਮੈਂ ਚਾਹੁੰਦਾ ਵੀ ਬੱਚੇ ਅੱਗੇ ਢੋਲ ਸਿੱਖਣ, ਕੁੜੀਆਂ ਸਿੱਖਣ, ਹਨਾ।
ਠੀਕ ਹੈ ਜੀ। ਬਿਲਕੁਲ।
ਇਸ ਚੀਜ਼ ਬਹੁਤ ਵੱਡੀ ਵਿਸ਼ਾਲ ਇੰਡਸਟਰੀ ਆ ਅ, ਭੰਗੜੇ ਦੀ ਮਿਊਜ਼ਿਕ ਇੰਡਸਟਰੀ।
ਜੀ। ਜੀ ਜੀ।
ਸੋ ਬੱਚੇ ਸਾਡੇ ਅੱਗੇ ਆਉਣਗੇ ਤਾਂ ਚੰਗਾ ਹੈਗਾ।
ਹੂੰ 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 ਬਿਲਕੁਲ। ਰੂਪੀ ਕਾਂਤ ਜੀ, thank you so much, ਤੁਸੀਂ ਸਟੂਡੀਓ ਦੇ ਵਿੱਚ ਆਏ ਔਰ ਆਪਣੀ ਜਰਨੀ ਦੇ ਉੱਤੇ ਜਿਹੜੀ ਗੱਲ ਕੀਤੀ ਹੈ। ਉਮੀਦ ਕਰਦੇ ਹਾਂ ਅੱਗੇ ਵੀ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਜਿੱਥੇ ਜ਼ਿੰਦਗੀ ਨੇ ਤੁਹਾਨੂੰ ਥੋੜੀ ਦੇਰ ਲਈ ਸਟਾਪ ਲਾਤਾ ਸੀ, ਤੁਸੀਂ ਫਿਰ ਤੋਂ ਜ਼ਿੰਦਗੀ ਨੂੰ ਉੱਥੋਂ ਹੀ ਵਧੀਆ ਤਰੀਕੇ ਨਾਲ ਸ਼ੁਰੂ ਕਰ ਸਕੋ।
Thank you. ਹਾਂਜੀ, no, thank you so much, thank you Sherry.
ਜੀ, Thank you ਜੀ।
ਸਤਿ ਸ਼੍ਰੀ ਅਕਾਲ।
ਰੂਪੀ ਕੈਂਥ ਐਗਜ਼ਾਮਪਲ ਨੇ ਇੱਕ ਜ਼ਿੰਦਾ ਦਿਲੀ ਦੀ ਵੀ, ਤੇ ਦੂਜਾ ਇਹ ਹੈ ਕਿ ਫਿਰ ਤੋਂ ਆਪਣੇ ਕਦਮਾਂ ਦੇ ਉੱਤੇ ਖੜ ਰਹੇ ਨੇ ਉਹ, ਕਿਉਂਕਿ ਥੋੜੀ ਦੇਰ ਲਈ ਉਹਨਾਂ ਦੀ ਸਿਹਤ ਇੰਨੀ ਕੁ ਢਿੱਲੀ ਹੋ ਗਈ ਸੀਗੀ ਕਿ ਵਕਤ ਨੇ ਥੋੜਾ ਜਿਹਾ ਉਹਨਾਂ ਨੂੰ ਰੋਕ ਦਿੱਤਾ ਕੁਝ ਸਮੇਂ ਲਈ, ਪਰ ਦੁਬਾਰਾ ਤੋਂ ਕਮਬੈਕ ਉਹਨਾਂ ਨੇ ਕਰ ਲਿਆ ਤੇ ਅਕੈਡਮੀ ਵਾਸਤੇ ਵੀ ਅਪੀਲ ਕਰ ਰਹੇ ਨੇ, ਤੁਸੀਂ ਸਾਰੇ ਉਹਨਾਂ ਦੀ ਮਦਦ ਕਰ ਸਕਦੇ ਹੋ। ਨਾਲ ਦੀ ਨਾਲ ਉਹਨਾਂ ਨੇ ਖੁਦ ਵੀ ਸੁਨੇਹਾ ਦਿੱਤਾ ਵੀ ਜਿੱਥੋਂ ਹੋ ਸਕਦਾ ਅਸੀਂ ਸਾਰੇ ਮਿਲ ਕੇ ਕਿਸੇ ਨਾ ਕਿਸੇ ਦੀ ਮਦਦ ਜ਼ਰੂਰ ਕਰੀਏ ਤੇ ਸਭ ਦੀਆਂ ਬਲੇਸਿੰਗਸ ਜਿਹੜੀਆਂ ਨੇ ਉਹ ਜ਼ਰੂਰ ਲਿਆ ਕਰੀਏ। ਇੱਕ ਚੰਗਾ ਮੈਸੇਜ ਉਹਨਾਂ ਨੇ ਕਨਵੇ ਕੀਤਾ। ਅੱਗੇ ਦੇਖਦੇ ਹਾਂ ਅੱਜ ਦੀ ਅਹਿਮ ਸਟੋਰੀ, ਉਸ ਤੋਂ ਬਾਅਦ ਅਰਸ਼ਦੀਪ ਸਿੰਘ ਤੁਹਾਡੇ ਨਾਲ ਸਾਂਝੀਆਂ ਕਰਨਗੇ ਅੱਜ ਦੀਆਂ ਅਪਡੇਟ ਖਬਰਾਂ।